ਪੇਪਰ ਤੇ ਛਾਪ ਕੇ ਵੀ ਦੇਈਦੇ ਨੇ।
ਕੀ ਚਾਰਜ?
ਪੰਜਾਹ ਪੰਜਾਹ ਰੁਪਏ ਡਿਜ਼ਾਈਨ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਉਹ ਸਾਰੀਆਂ ਭੈਣਾਂ ਲਈ ਬਹੁਤ ਹੀ ਇੰਪੋਰਟੈਂਟ ਹੋਣ ਵਾਲੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਐਡਰੈਸ ਦੱਸ ਦਿੰਨੇ ਆ, ਕਿਉਂਕਿ ਇਹ ਮੇਨ ਹੁੰਦਾ। ਤੁਸੀਂ ਲੁਧਿਆਣੇ ਦੇ ਚੌੜੇ ਬਾਜ਼ਾਰ ਦੇ ਵਿੱਚ ਆਉਣਾ ਤੇ ਇੱਥੇ ਆ ਕੇ Thakur Dwara ਪੁੱਛਣਾ, ਬਿਲਕੁਲ ਨਾਲ ਹੀ ਹੈ ਚੌੜੇ ਬਾਜ਼ਾਰ ਦੇ ਵਿੱਚ, ਠੀਕ ਹੈ। ਉਹਦੀ ਬੈਕ ਸਾਈਡ ਤੇ Thakur Dwara ਪੈ ਜਾਂਦਾ। ਇਹ ਜਿਹੜੀਆਂ ਹੋਲਸੇਲ ਦੀਆਂ ਦੁਕਾਨਾਂ ਨੇ, ਇਹ ਸਾਰੀਆਂ ਉੱਥੇ ਹੀ ਨੇ। ਤੁਹਾਨੂੰ ਥੋੜ੍ਹਾ ਥੋੜ੍ਹਾ ਸਮਾਨ ਵੀ ਮਿਲ ਜੂਗਾ ਤੇ ਇਕੱਠਾ ਲੈਣਾ ਤਾਂ ਉਹ ਵੀ ਮਿਲ ਜੂਗਾ, ਠੀਕ ਹੈ। ਪ੍ਰਾਈਸ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਘਰ ਆ ਕੇ ਸਾਰਾ ਹਰ ਇੱਕ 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 ਚੀਜ਼ ਦਾ ਦੱਸੂੰਗੀ, ਠੀਕ ਹੈ। ਤੇ ਨਾਲ ਦੀ ਨਾਲ ਵੀ ਜਿਹੜਾ ਹੈਗਾ ਮੈਂ ਤੁਹਾਨੂੰ ਉਹ ਦੱਸਦੀ ਜਾਊਂਗੀ, ਠੀਕ ਹੈ ਜੀ। ਦੇਖੋ, ਇਹ ਜਿਹੜਾ ਕਢਾਈ ਦਾ ਸਮਾਨ ਹੈਗਾ, ਇਹ ਬਹੁਤ ਹੀ ਕੋਸਟਲੀ ਪੈਂਦਾ। ਜਿਵੇਂ ਸੋਨੇ ਦਾ ਭਾਅ ਹੁੰਦਾ, ਬਸ ਅਸੀਂ ਛੋਟੀਆਂ ਦੁਕਾਨਾਂ ਤੋਂ ਲੈ ਕੇ ਦੇਖਿਆ, ਇਹ ਸਾਨੂੰ ਉਸੇ ਤਰ੍ਹਾਂ ਹੀ ਪਿਆ। ਪਰ ਇੱਥੇ ਆ ਕੇ ਅਸੀਂ ਹੈਰਾਨ ਹੀ ਹੋ ਗਏ ਕਿ ਇਹ ਸਮਾਨ ਇੰਨਾ ਸਸਤਾ ਮਿਲਦਾ ਤੇ ਦੁਕਾਨਾਂ ਤੇ ਇਹ ਸਾਨੂੰ ਡਬਲ ਰੇਟ ਤੇ ਮਿਲਦਾ ਹੁੰਦਾ। ਤੁਸੀਂ ਸਾਰੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਬਹੁਤ ਹੀ ਕੰਮ ਦੀ ਵੀਡੀਓ ਹੈ ਹਰ ਇੱਕ ਭੈਣ ਦੇ।
ਇਹ ਜਿੱਦਾਂ ਨਾ ਸਾਡਾ YouTube ਤੇ ਚੈਨਲ ਆ, ਜਿੱਦਾਂ ਹੁਣ ਅਸੀਂ ਜੋ ਵੀ ਸਮਾਨ ਖਰੀਦਿਆ ਅਸੀਂ ਕਰ ਸਕਦੇ ਸ਼ੂਟ, ਕਰ ਸਕਦੇ ਸ਼ੂਟ। ਤੁਹਾਡੀ ਸ਼ਾਪ ਦਾ ਨਾਮ ਵੀ ਦੱਸ ਸਕਦੇ ਹੋ?
ਇਹ ਜਿਹੜੀ ਆਡੀਓ ਹੈਗੀ ਆ, ਉਹ ਮੈਂ ਤੁਹਾਨੂੰ ਤਾਂ ਸੁਣਾਈ ਆ ਕਿਉਂਕਿ ਕਈ ਭੈਣਾਂ ਨੂੰ ਦੇਖੋ ਇਹ ਵਹਿਮ ਹੁੰਦਾ ਕਿ ਅਸੀਂ ਪ੍ਰਮੋਸ਼ਨ ਜਿਹੜੀ ਹੈਗੀ ਆ ਉਹ ਕਰਦੇ ਹਾਂ। ਦੇਖੋ, ਜੇ ਅਸੀਂ ਪ੍ਰਮੋਸ਼ਨ ਕਰਨੀ ਹੁੰਦੀ ਨਾ, ਤਾਂ ਅਸੀਂ ਦੁਕਾਨ ਤੇ ਜਾ ਕੇ ਪੁੱਛਦੇ ਨਾ ਕਿ ਅਸੀਂ ਤੁਹਾਡੀ ਸ਼ਾਪ ਦੀ ਜਿਹੜੀ ਹੈਗੀ ਆ ਵੀਡੀਓ ਬਣਾ ਸਕਦੇ ਹਾਂ, ਜੋ ਅਸੀਂ ਸਮਾਨ ਖਰੀਦ ਰਹੇ ਹਾਂ। ਇੱਥੋਂ ਸਾਰੀਆਂ ਭੈਣਾਂ ਨੂੰ ਇਹ ਗੱਲ ਕਲੀਅਰ ਹੋ ਗਈ ਹੋਣੀ ਕਿ ਅਸੀਂ ਸਿਰਫ ਆਪਣਾ ਸਮਾਨ ਲੈਣ ਜਾਂਦੇ ਹੁੰਦੇ ਹਾਂ, ਅਸੀਂ ਕਿਸੇ ਦੀ ਕੋਈ ਪ੍ਰਮੋਸ਼ਨ ਨਹੀਂ ਕਰਦੇ ਹੈਗੇ। ਬਹੁਤ ਭੈਣ ਭਰਾ ਮੈਨੂੰ ਕਮੈਂਟ ਵੀ ਕਰਦੇ ਆ ਕਿ ਇਹਨਾਂ ਨੇ ਪ੍ਰਮੋਸ਼ਨ ਦੇ ਪੈਸੇ ਲੈਣੇ ਹੁੰਦੇ ਆ, ਬਸ ਇਹ ਝੂਠ ਬੋਲ ਦਿੰਦੇ ਆ, ਇਹ ਕਰ ਦਿੰਦੇ ਆ, ਉਹ ਕਰ ਦਿੰਦੇ ਆ। ਦੇਖੋ, ਹੁਣ ਤੁਸੀਂ ਆਪਣੇ ਮੂੰਹੋਂ ਸੁਣ ਹੀ ਲਿਆ, ਅਸੀਂ ਸਿਰਫ ਦੁਕਾਨਦਾਰ ਨੂੰ ਰਿਕੁਐਸਟ ਕੀਤੀ ਹੈ ਕਿ ਅਸੀਂ ਵੀਡੀਓ ਜਿਹੜੀ ਹੈਗੀ ਉਹ ਬਣਾ ਸਕਦੇ ਹਾਂ, ਤੇ ਉਹ ਕਹਿੰਦੇ ਹਾਂਜੀ ਕੋਈ ਗੱਲ ਨਹੀਂ, ਤੁਸੀਂ ਬਣਾ ਲਓ ਵੀਡੀਓ। ਕਿਉਂਕਿ ਦੇਖੋ ਚਲੋ ਉਹਨਾਂ ਦੀ ਸ਼ੋਪ ਦਾ ਵੀ ਆਪਾਂ ਨਾਮ ਦੱਸ ਦੱਸ ਦਿੰਦੇ ਹਾਂ ਤੇ ਇਹਦੇ ਨਾਲ ਉਹਨਾਂ ਨੂੰ ਵੀ ਫਾਇਦਾ ਹੀ ਹੁੰਦਾ, ਪਰ ਅਸੀਂ ਉਹਨਾਂ ਕੋਲੋਂ ਪੈਸੇ ਲੈ ਕੇ ਪ੍ਰਮੋਸ਼ਨ ਬਿਲਕੁਲ ਵੀ ਨਹੀਂ ਕਰਦੇ ਹੈਗੇ। ਚਲੋ ਹੁਣ ਆਪਾਂ ਆਪਣੇ ਟੌਪਿਕ ਤੇ ਆਉਂਦੇ ਹਾਂ। ਦੇਖੋ, ਜਿਹੜੀਆਂ ਮੇਰੀ ਸਿਸਟਰ ਦਾ ਮਤਲਬ ਕਢਾਈ ਕਰਦੀ ਆ ਨਾ, ਆਪਾਂ ਸਾਰਾ ਸਮਾਨ ਜਿਹੜਾ ਹੈਗਾ ਅੱਜ ਉਹ ਇੱਥੋਂ ਲੈਣ ਆਏ ਸੀ। ਆਪਾਂ ਨੂੰ ਕਿਸੇ ਨੇ ਦੱਸਿਆ ਸੀਗਾ ਕਿ ਇੱਥੇ ਜਿਹੜੇ ਹੋਲਸੇਲ ਤੇ ਸਾਰਾ ਸਮਾਨ ਜਿਹੜਾ ਹੈਗਾ ਤੁਹਾਨੂੰ ਮਤਲਬ ਸਿੰਗਲ ਸਿੰਗਲ ਵੀ ਮਿਲ ਜੂਗਾ ਔਰ ਤੁਸੀਂ ਹੋਲਸੇਲ ਤੇ ਲੈਣਾ ਤਾਂ ਤੁਹਾਨੂੰ ਉਹ ਵੀ ਮਿਲ ਜੂਗਾ। ਤੇ ਇਹ ਦੁਕਾਨ ਦੇ ਵਿੱਚ ਦੇਖੋ ਜਿਹੜੇ ਬਟਨ ਵਗੈਰਾ ਹੈਗੇ ਸੀ, ਸਾਰੇ ਤੁਹਾਨੂੰ ਇਹ ਮਿਲ ਜਾਣਗੇ। ਸਿੱਪੀਆਂ, ਸਤਾਰੇ, ਜੋ ਵੀ ਤੁਸੀਂ ਕਢਾਈ ਦੇ ਅਕੋਰਡਿੰਗ ਲੈਣਾ, ਸਾਰਾ ਸਮਾਨ ਜਿਹੜਾ ਹੈਗਾ ਤੁਹਾਨੂੰ ਉਹ ਮਿਲ ਜੂਗਾ ਇੱਥੇ, ਠੀਕ ਹੈ ਜੀ। ਹੁਣ ਦੇਖੋ, ਆਹ ਕੱਟ ਦਾਣਾ ਸੀਗਾ, ਇਹ ਅੱਧਾ ਕਿਲੋ ਦਾ ਪੈਕਟ ਸੀਗਾ ਜਿਹੜਾ ਆਹ ਸਿੱਪੀਆਂ ਦਾ ਸੀਗਾ, ਠੀਕ ਹੈ। ਤੇ ਇੱਧਰੋਂ ਦੇਖੋ ਮੋਤੀ ਵਗੈਰਾ ਜਿਹੜੇ ਹੈਗੇ ਨੇ, ਸਾਰਾ ਕੁਛ ਹੀ ਤੁਹਾਨੂੰ ਇੱਥੋਂ ਮਿਲ ਜੂਗਾ। ਇਹਨਾਂ ਦੀ ਦੁਕਾਨ ਜਿਹੜੀ ਹੈਗੀ ਆ ਬਹੁਤ ਹੀ ਵੱਡੀ ਆ। ਇਹਨਾਂ ਦੀਆਂ ਦੋ ਦੁਕਾਨਾਂ ਸੀ। ਇੱਕ ਦੁਕਾਨ ਤੇ ਇਹਨਾਂ ਨੇ ਸਾਨੂੰ ਕਿਹਾ ਕਿ ਤੁਹਾਨੂੰ ਥੋੜ੍ਹਾ ਨਹੀਂ ਮਿਲੂਗਾ ਸਮਾਨ, ਤੁਹਾਨੂੰ ਕਿੱਲੋ ਦੇ ਹਿਸਾਬ ਨਾਲ ਹੀ ਲੈਣਾ ਪੈਣਾ, ਤੇ ਪਰ ਇਹ ਵਾਲੀ ਸ਼ੋਪ ਤੇ ਤੁਸੀਂ ਸੌ ਸੌ ਗ੍ਰਾਮ, ਦੋ ਦੋ ਸੌ ਗ੍ਰਾਮ ਵੀ ਜਿਹੜਾ ਹੈਗਾ ਉਹ ਲੈ ਸਕਦੇ ਹੋ। ਤੇ ਦੇਖੋ ਜਿਹੜੀਆਂ ਇਹ ਸਿੱਪੀਆਂ ਹੈਗੀਆਂ ਨੇ, ਤੁਸੀਂ ਉਹ ਦੇਖ ਲਓ ਵੀ ਕਿੰਨੀਆਂ ਇਹ ਮਤਲਬ ਰੰਗਾਂ ਦੇ ਵਿੱਚ ਹੈਗੀਆਂ ਨੇ। ਤੇ ਇੱਧਰ ਲਟਕਣ ਪਏ ਆ। ਲਟਕਣ ਦਾ ਪੈਕਟ ਜਿਹੜਾ ਹੈਗਾ ਸੀ ਉਹ ਤੁਹਾਨੂੰ ਢਾਈ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜੂਗਾ ਤੇ ਇਹਦੇ ਵਿੱਚ ਜਿਹੜੇ ਹੈਗੇ ਦਸ ਪੀਸ ਹੈਗੇ ਸੀਗੇ, ਠੀਕ ਹੈ ਜੀ। ਹੁਣ ਦੇਖੋ ਦੁਕਾਨਾਂ ਦੇ ਵਿੱਚ ਜਾ ਕੇ ਉਹੀ ਲਟਕਣ ਜਦੋਂ ਆਪਾਂ ਮਤਲਬ ਦੋ ਪੀਸ ਲੈਂਦੇ ਹਾਂ ਤਾਂ ਆਪਾਂ ਨੂੰ ਚਾਲੀ ਚਾਲੀ ਪੰਜਾਹ ਪੰਜਾਹ ਰੁਪਏ ਦੇ ਪੈਂਦੇ ਆ, ਜਦੋਂ ਕਿ ਇਹ ਸਾਰਾ ਪੈਕਟ ਜਿਹੜਾ ਹੈਗਾ ਢਾਈ ਸੌ ਰੁਪਏ ਤੋਂ ਸਟਾਰਟ ਸੀਗਾ, ਦੋ ਸੌ ਸੱਤਰ ਰੁਪਏ, ਦੋ ਸੌ ਅੱਸੀ ਰੁਪਏ ਇੰਨੇ ਦਾ ਪੈਕਟ ਸੀ। ਅਸੀਂ ਪੁੱਛਿਆ ਸੀ, ਮਤਲਬ ਦਸ ਪੀਸ ਸੀਗੇ ਉਹਦੇ ਵਿੱਚ। ਤੇ ਜਿਹੜਾ ਇਹ ਸਮਾਨ ਤੁਸੀਂ ਦੇਖ ਰਹੇ ਹੋਗੇ, ਆਹ ਦੇਖੋ ਦਬਕਾ ਆ ਗਿਆ ਹਨਾ। ਦਬਕੇ ਦਾ ਮੈਂ ਜੇ ਤੁਹਾਨੂੰ ਪ੍ਰਾਈਸ ਦੱਸਾਂ, ਤੁਸੀਂ ਹੈਰਾਨ ਹੀ ਹੋ ਜਾਓਗੇ। ਅਸੀਂ ਆਪਣੀ ਨੇੜੇ ਦੀ ਸ਼ਾਪ ਤੋਂ ਲੈ ਕੇ ਦੇਖਿਆ ਤਾਂ ਸਾਨੂੰ ਤਿੰਨ ਸੌ ਰੁਪਏ ਦਾ ਸੌ ਗ੍ਰਾਮ ਮਿਲਿਆ, ਪਰ ਇੱਥੇ ਸਾਨੂੰ ਸਿਰਫ ਡੇਢ ਸੌ ਰੁਪਏ ਦਾ ਸੌ ਗ੍ਰਾਮ ਮਿਲਿਆ ਹਨਾ। ਹੁਣ ਤੁਸੀਂ ਦੇਖ ਲਓ ਵੀ ਡਬਲ ਰੇਟ 'ਤੇ ਸਾਨੂੰ ਇਹ ਫਰਕ ਸੀਗਾ। ਅਸੀਂ ਇੱਥੇ ਆ ਕੇ ਹੈਰਾਨ ਹੀ ਹੋ ਗਏ ਬਿਲਕੁਲ। ਤੇ ਇਹ ਜਿਹੜੇ ਲਟਕਣ ਸੀਗੇ, ਇਹ ਲਹਿੰਗੇ 'ਤੇ ਲੱਗਣ ਵਾਲੇ ਸੀਗੇ ਹਨਾ। ਇਹ ਇਹਨਾਂ ਨੇ ਸਾਨੂੰ ਦੱਸਿਆ ਵੀ ਜਿਹੜੇ ਬਾਰਾਂ ਪੀਸ ਹੈਗੇ ਨੇ, ਉਹ ਤੁਹਾਨੂੰ ਪੈਣਗੇ ਅੱਠ ਸੌ ਰੁਪਏ ਦੇ ਹਨਾ। ਹੁਣ ਤੁਸੀਂ ਹਿਸਾਬ ਲਗਾ ਲਓ ਵੀ ਕਿੰਨੇ ਦੇ ਜਿਹੜੇ ਹੈਗੇ ਨੇ ਲਟਕਣ ਦਾ ਪੇਅਰ ਪਿਆ ਆਪਾਂ ਨੂੰ, ਜਦੋਂ ਕਿ ਇਹੀ ਲਟਕਣ ਆਪਾਂ ਨੂੰ ਤਿੰਨ ਤਿੰਨ ਸੌ ਰੁਪਏ ਦੇ, ਸਾਢੇ ਤਿੰਨ ਤਿੰਨ, ਚਾਰ ਚਾਰ ਸੌ ਰੁਪਏ ਦੇ ਪੈਂਦੇ ਨੇ ਜਿਹੜੇ ਲਹਿੰਗਿਆਂ 'ਤੇ ਲੱਗਦੇ ਨੇਗੇ ਹਨਾ। ਤੇ ਜਿਵੇਂ ਅੱਠ ਸੌ, ਸਾਢੇ ਅੱਠ ਸੌ ਰੁਪਏ ਦੇ ਵਿੱਚ ਵੀ ਇਹ ਜਿਹੜੇ ਲਟਕਣ ਸੀਗੇ ਤੁਹਾਨੂੰ ਮਿਲ ਜਾਣਗੇ ਲਹਿੰਗੇ 'ਤੇ ਲੱਗਣ ਵਾਲੇ। ਜਿਹੜੇ ਛੋਟੇ ਸੀਗੇ ਉਹਨਾਂ ਦਾ ਪ੍ਰਾਈਸ ਜਿਹੜਾ ਹੈਗਾ ਸੀ ਉਹ ਘੱਟ ਸੀਗਾ, ਠੀਕ ਹੈ ਜੀ। ਤੇ ਜਿਵੇਂ ਹੁਣ ਇਹ ਵਾਲੇ ਲਟਕਣ ਸੀਗੇ, ਇਹ ਦੋ ਸੌ ਸੱਤਰ ਰੁਪਏ ਦਾ ਪੈਕਟ ਸੀਗਾ ਇੱਕ, ਠੀਕ ਹੈ। ਵਿੱਚ ਦੇਖੋ ਜਿਵੇਂ ਹੁਣ ਥੋੜ੍ਹੇ ਜਿਹੇ ਹਲਕੇ ਸੀ ਤਾਂ ਢਾਈ ਸੌ ਰੁਪਏ ਦਾ ਵੀ ਸੀਗਾ। ਇਹ ਵਾਲਾ ਸੀਗਾ ਜਿਹੜਾ ਦੋ ਸੌ ਸੱਤਰ ਰੁਪਏ ਦਾ ਸੀ। ਇਹਨਾਂ ਨੇ ਸਾਨੂੰ ਦੱਸਿਆ ਕਿ ਇਹਦੇ ਵਿੱਚ ਜਿਹੜੇ ਹੈਗੇ ਨੇ ਦਸ, ਮਤਲਬ ਦਸ ਪੀਸ ਨੇ ਇਹਦੇ ਵਿੱਚ, ਦਸ ਪੇਅਰ ਨੇਗੇ, ਠੀਕ ਹੈ। ਤੇ ਦੇਖੋ ਹੁਣ ਤੁਹਾਨੂੰ ਜੇ ਤੁਸੀਂ ਆਪਣੀ ਸ਼ੋਪ 'ਤੇ ਰੱਖਣ ਵਾਸਤੇ ਲੈਣਾ ਜਾਂ ਤੁਸੀਂ ਉੱਦਾਂ ਖਰੀਦਣਾ ਇਕੱਠਾ ਸਮਾਨ, ਤਾਂ ਤੁਹਾਨੂੰ ਬਹੁਤ ਹੀ ਸਸਤਾ ਮਿਲ ਜੂਗਾ। ਤੇ ਦਬਕੇ ਦੇ ਵਿੱਚ ਤੁਹਾਨੂੰ ਕਲਰ ਦੇਖ ਲਓ ਕਿੰਨੇ ਚੋਇਸ ਹੈਗੀ ਆ, ਜਦੋਂ ਕਿ ਦੁਕਾਨਾਂ ਦੇ ਵਿੱਚ ਸਿਰਫ ਇੱਕ ਕਲਰ ਰੱਖਿਆ, ਇੱਕ ਜਾਂ ਦੋ ਕਲਰ ਹੀ ਰੱਖੇ ਹੋਏ ਹੁੰਦੇ ਨੇ, ਠੀਕ ਹੈ। ਤੇ ਨਾਲ ਨਾਲ ਜਦੋਂ ਉਹ ਸਮਾਨ ਲਿਆ ਰਹੇ ਸੀ, ਮੈਂ ਕਿਹਾ ਨਾਲ ਨਾਲ ਤੁਹਾਨੂੰ ਲਟਕਣ ਜਿਹੜੇ ਹੈਗੇ ਨੇ ਮੈਂ ਉਹ ਵੀ ਦਿਖਾ ਦੇਵਾਂ। ਲਟਕਣ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਪਈ ਸੀ ਇਹਨਾਂ ਦੇ ਕੋਲ, ਠੀਕ ਹੈ। ਤੇ ਫਿਰ ਅਸੀਂ ਦਬਕਾ ਜਿਹੜਾ ਹੈਗਾ ਉਹਦੇ ਵਿੱਚੋਂ ਕਲਰ ਚੂਜ਼ ਕਰਨ ਲੱਗ ਗਏ। ਹੁਣ ਦੇਖੋ ਇੱਕ ਜਿੱਦਾਂ ਬਿਲਕੁਲ ਥੋੜ੍ਹਾ ਜਿਹਾ ਬਲੈਕਿਸ਼ ਸੀਗਾ ਹੈ ਨਾ, ਗੋਲਡਨ, ਤੇ ਇੱਕ ਜਿਹੜਾ ਨੋਰਮਲ ਚੱਲਦਾ ਹੁੰਦਾ ਗੋਲਡਨ, ਇਹ ਵਾਲਾ ਗੋਲਡਨ ਸੀਗਾ ਹੈ ਨਾ। ਤੇ ਥੋੜ੍ਹਾ ਜਿਹਾ ਪਾਣੀ ਵਾਲਾ, ਜਿਹਨੂੰ ਮੈਂ ਕਲਰ ਕਹਿੰਦੀ ਹੁੰਦੀ ਹਾਂ, ਪਾਣੀ ਵਾਲਾ ਜਿਹੜਾ ਗੋਲਡਨ ਹੁੰਦਾ, ਉਹ ਵੀ ਕਲਰ ਇੱਥੇ ਪਿਆ ਸੀ ਤੇ ਸਿਲਵਰ ਵੀ ਪਿਆ ਸੀ। ਤੇ ਇਹ ਜਿਹੜਾ ਦਬਕਾ ਸੀਗਾ, ਇਹ ਤੁਹਾਨੂੰ ਡੇਢ ਸੌ ਰੁਪਏ ਦਾ ਸਿਰਫ ਸੌ ਗ੍ਰਾਮ ਤੁਸੀਂ ਲੈ ਸਕਦੇ ਹੋਗੇ, ਠੀਕ ਹੈ। ਸੌ ਗ੍ਰਾਮ ਦੇ ਵਿੱਚ ਦੇਖੋ ਇਹ ਬਹੁਤ ਹੀ ਜ਼ਿਆਦਾ ਚੜ੍ਹ ਜਾਂਦਾ ਹੁੰਦਾ, ਕਿਉਂਕਿ ਇਹ ਬਹੁਤ ਹਲਕਾ ਹੁੰਦਾ ਗਾ। ਉੱਦਾਂ ਜਦੋਂ ਦੁਕਾਨਾਂ 'ਤੇ ਜਾਂਦੇ ਹਾਂ ਆਪਾਂ ਨੂੰ ਇਹ ਅਸੀਂ ਪੁੱਛ ਕੇ ਆਏ, ਤਿੰਨ ਸੌ ਰੁਪਏ ਦਾ ਸਾਨੂੰ ਜਿਹੜਾ ਹੈਗਾ ਸੀ ਉਹ ਸੌ ਗ੍ਰਾਮ ਮਿਲ ਰਿਹਾ ਸੀਗਾ, ਠੀਕ ਹੈ ਜੀ। ਜਿੱਥੋਂ ਮੇਰੀ ਸਿਸਟਰ ਲੈਂਦੀ ਆ ਸਮਾਨ, ਉੱਥੋਂ ਤਾਂ ਇਹ ਹੋਰ ਵੀ ਮਹਿੰਗਾ ਮਿਲ ਰਿਹਾ ਸੀ। ਉਹ ਕਹਿੰਦੀ ਸੀ ਸਿਰਫ ਦੋ ਤਿੰਨ ਲੜੀਆਂ ਜਿਹੜੀਆਂ ਹੈਗੀਆਂ ਸੀ ਮੈਨੂੰ ਹੰਡਰਡ ਰੁਪੀਜ਼ ਦੀਆਂ ਪਈਆਂ। ਤੇ ਇਹ ਜਿਹੜੀਆਂ ਰੀਲਾਂ ਹੈਗੀਆਂ ਨੇਗੀਆਂ ਹਨਾ ਗੋਲਡਨ ਵਾਲੀਆਂ, ਜਿਹਦੇ ਨਾਲ ਤੁਸੀਂ ਕਢਾਈ ਕਰਨੀ ਹੁੰਦੀ ਆ, ਇਹ ਜਿਹੜੀਆਂ ਰੀਲਾਂ ਹੈਗੀਆਂ ਨੇ ਇਹ ਤੁਹਾਨੂੰ ਪਊਗਾ ਸਿਰਫ ਇੱਕ ਸੌ ਚਾਲੀ ਰੁਪਏ ਦੀਆਂ ਛੇ ਤੁਹਾਨੂੰ ਪੈਣਗੀਆਂ। ਹੁਣ ਤੁਸੀਂ ਦੇਖ ਲਓ ਪਰ ਰੀਲ ਆਪਾਂ ਨੂੰ ਕਿੰਨੇ ਦੀ ਪੈ ਗਈ, ਜਦੋਂ ਕਿ ਇਹ ਰੀਲ ਜਿਹੜੀ ਹੈਗੀ ਆ ਤੀਹ ਪੈਂਤੀ ਰੁਪਏ ਤੋਂ ਜਿਹੜੀ ਹੈਗੀ ਉਹ ਘੱਟ ਨਹੀਂ ਆਉਂਦੀ ਹੈਗੀ, ਛੋਟੀ ਵਾਲੀ ਹੈ ਨਾ। ਜਿਹੜੀ ਇਹ ਸਾਈਡ 'ਤੇ ਪਈ ਸੀ ਸਿਲਵਰ ਵਾਲੀ, ਇਹ ਵੱਡੀ ਰੀਲ ਸੀਗੀ, ਇਹ ਆਪਾਂ ਨੂੰ ਪੈਣਾ ਸੀਗਾ ਢਾਈ ਸੌ ਰੁਪਏ ਦਾ ਪੈਕਟ, ਠੀਕ ਹੈ ਜੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜੋ ਜੋ ਵੀ ਸਮਾਨ ਗੋਟਾ ਪੱਤੀ ਦੇ ਵਿੱਚ ਯੂਜ਼ ਹੁੰਦਾ ਉਹ ਤੁਹਾਨੂੰ ਮਿਲ ਜੂਗਾ। ਇਹਦੀ ਤੁਸੀਂ ਲਟਕਣ ਵਗੈਰਾ ਬਣਾ ਸਕਦੇ ਹੋ, ਵੱਡੇ ਮੋਤੀ ਨੇ ਇਹ, ਠੀਕ ਹੈ। ਇਹਨਾਂ ਦੀ ਸ਼ੋਪ ਜਿਹੜੀ ਹੈਗੀ ਆ ਬਹੁਤ ਹੀ ਜ਼ਿਆਦਾ ਵੱਡੀ ਸੀ, ਹਰ ਇੱਕ ਸਮਾਨ ਇੱਥੇ ਅਵੇਲੇਬਲ ਸੀਗਾ। ਮੈਂ ਸ਼ੋਪ ਦਾ ਨਾਮ ਜਿਹੜਾ ਹੈਗਾ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੀ ਆ। ਤੇ ਇਹ ਮਤਲਬ ਬਟਨਾਂ ਦੇ ਵਿੱਚ ਤੁਹਾਨੂੰ ਕਾਫੀ ਵੈਰਾਈਟੀ ਜਿਹੜੀ ਹੈਗੀ ਆ ਉਹ ਮਿਲ ਜੂਗੀ। ਇਹਨਾਂ ਦੇ ਜਿਹੜੇ ਪ੍ਰਾਈਜ਼ ਹੈਗੇ ਨੇ ਉਹ ਅਲੱਗ-ਅਲੱਗ ਸੀਗੇ, ਠੀਕ ਹੈ। ਜਿਵੇਂ ਹੁਣ ਇਹ ਇਹਨਾਂ ਨੇ ਦੱਸਿਆ ਸੀ ਫੋਰਟੀ ਰੁਪੀਜ਼ ਦਾ ਤੁਹਾਨੂੰ ਪੈਕਟ ਪੈ ਜੂਗਾ ਹੈ ਨਾ ਇੱਕ, ਕਿਉਂਕਿ ਦੇਖੋ ਬਟਨ ਦੇ ਸਾਈਜ਼ 'ਤੇ ਵੀ ਡਿਪੈਂਡ ਕਰਦਾ ਹੁੰਦਾ, ਠੀਕ ਹੈ, ਵੀ ਕਿੱਡਾ ਕੁ ਵੱਡਾ ਜਿਹੜਾ ਸਾਈਜ਼ ਹੈਗਾ ਬਟਨ ਦਾ। ਹਰੇਕ ਸਾਈਜ਼ ਦੇ ਵਿੱਚ ਤੁਹਾਨੂੰ ਅਵੇਲੇਬਲ ਜਿਹੜੇ ਹੈਗੇ ਨੇ ਉਹ ਬਟਨ ਮਿਲ ਜਾਣਗੇ। ਹੁਣ ਦੇਖੋ ਇਹਦੇ ਵਿੱਚ ਜਿਹੜੇ ਹੈਗੇ ਨੇ ਕਿੰਨੇ ਜ਼ਿਆਦਾ ਪੀਸ ਸੀਗੇ। ਫੋਰਟੀ ਰੁਪੀਸ ਦਾ ਪੈਕਟ ਹੈਗਾ ਜਿਹੜਾ ਉਹ ਛੋਟੇ ਬਟਨਾਂ ਦਾ ਬਿਲਕੁਲ ਵੀ ਮਾੜਾ ਨਹੀਂ ਹੈਗਾ, ਜਦੋਂ ਕਿ ਇਹ ਆਪਾਂ ਨੂੰ ਤਿੰਨ ਚਾਰ ਰੁਪਏ ਦਾ ਬਟਨ ਜਿਹੜਾ ਹੈਗਾ ਉਹ ਪੈ ਜਾਂਦਾ। ਇਹਦੇ ਵਿੱਚ ਤਾਂ ਕਾਫੀ ਬਟਨ ਸੀਗੇ। ਅਤੇ ਇੱਧਰ ਤੁਸੀਂ ਲਟਕਣ ਦੀ ਵੈਰਾਈਟੀ ਦੇਖ ਲਓ ਅਤੇ ਆਹ ਹੋਰ ਜਿਹੜੇ ਵੱਡੇ ਬਟਨ ਹੈਗੇ ਨੇ ਉਹਨਾਂ ਦੇ ਵਿੱਚ ਵੀ ਵੈਰਾਈਟੀ ਜਿਹੜੀ ਹੈਗੀ ਆ ਉਹ ਕਾਫੀ ਮਿਲ ਜੂਗੀ। ਬਸ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਕਿ ਤੁਸੀਂ ਜਿਹੜੇ ਜਦੋਂ ਤੁਸੀਂ ਇਸ ਮਾਰਕੀਟ ਦੇ ਵਿੱਚ ਆਉਂਗੇ ਨਾ, ਤੁਹਾਨੂੰ ਹਾਫ ਰੇਟ, ਲਗਭਗ ਤੁਹਾਨੂੰ ਹਾਫ ਰੇਟ 'ਤੇ ਹੀ ਹਰੇਕ ਚੀਜ਼ ਮਿਲੂਗੀ, ਹੈ ਨਾ। ਨਹੀਂ ਤਾਂ ਸਾਨੂੰ ਵੀ ਇੰਨੀ ਦੂਰੋਂ ਆਉਣ ਦੀ ਕੋਈ ਜ਼ਰੂਰਤ ਨਹੀਂ ਸੀ, ਸਾਡਾ ਕਾਫੀ ਦੂਰ ਪੈ ਜਾਂਦਾ ਸਾਨੂੰ ਇਹ, ਦਸ ਪੰਦਰਾਂ ਕਿਲੋਮੀਟਰ ਪੈ ਜਾਂਦਾ ਇਹ ਵਾਲਾ ਬਾਜ਼ਾਰ, ਪਰ ਅਸੀਂ ਫਿਰ ਵੀ ਇੱਥੇ ਆਏ ਹਾਂ ਕਿਉਂਕਿ ਬਹੁਤ ਹੀ ਸਸਤਾ ਪਿਆ ਸਾਨੂੰ ਸਮਾਨ। ਅਤੇ ਤੁਸੀਂ ਵੈਰਾਈਟੀ ਦੇਖ ਸਕਦੇ ਹੋ ਬਟਨਾਂ ਦੀ, ਬਹੁਤ ਹੀ ਜ਼ਿਆਦਾ ਪਿਆਰੀ ਸੀ ਇਹਨਾਂ ਦੇ ਕੋਲ, ਹੈ ਨਾ। ਅਤੇ ਕਾਫੀ ਵੱਡੀ ਜਿਹੜੀ ਹੈਗੀ ਸੀ ਉਹ ਦੁਕਾਨ ਸੀਗੀ। ਅਤੇ ਸਾਈਡ 'ਤੇ ਦੇਖੋ ਲਟਕਣ ਜਿਹੜੇ ਹੈਗੇ ਨੇ ਹੋਰ ਵੈਰਾਈਟੀ ਲੱਗੀ ਹੋਈ ਸੀਗੀ। ਅਤੇ ਮੈਂ ਮੈਂ ਬਟਨ ਜਿਹੜੇ ਹੈਗੇ ਨੇ ਤੁਹਾਨੂੰ ਹੋਰ ਦਿਖਾਉਂਦੀ ਹਾਂ, ਠੀਕ ਹੈ। ਸਾਰੀ ਵੈਰਾਈਟੀ ਜਿਹੜੀ ਹੈਗੀ ਆ ਤੁਸੀਂ ਚੈੱਕ ਕਰ ਲਿਓ ਜੇ ਤੁਹਾਡੀ ਪਸੰਦ ਦੀ ਹੋਈ। ਅਤੇ ਇਹ ਬਰੋਚ ਜਿਹੇ ਜਿਹੜੇ ਹੁੰਦੇ ਨੇਗੇ ਉਹ ਗੋਲਡਨ ਕਲਰ ਦੇ ਉਹ ਸੀਗੇ, ਠੀਕ ਹੈ। ਇਹਦੇ ਵਿੱਚ ਪੰਦਰਾਂ ਪੀਸ ਪਾਏ ਹੋਏ ਸੀ ਇਹਨਾਂ ਨੇ, ਠੀਕ ਹੈ ਜੀ। ਅਤੇ ਬਾਕੀ ਦੇਖੋ ਤੁਸੀਂ ਇੱਕ ਗੇੜਾ ਲਗਾਓ ਇੱਥੇ ਸਾਰਾ ਕੁਛ ਜਿਹੜਾ ਹੈਗਾ ਪਤਾ ਕਰਕੇ ਜਾ ਸਕਦੇ ਹੋਗੇ, ਹੈ ਨਾ, ਕਿਉਂਕਿ ਦੇਖੋ ਲੁਧਿਆਣੇ ਦੇ ਵਿੱਚ ਇੱਕ ਵੱਧ ਤੋਂ ਵੱਧ ਤੁਹਾਡਾ ਕਿਰਾਇਆ ਹੀ ਪੈਣਾ ਨਾ, ਪਰ ਇਹ ਵਾਲੀ ਮਾਰਕੀਟ ਦੇ ਵਿੱਚੋਂ ਜੋ ਵੀ ਤੁਹਾਨੂੰ ਸਮਾਨ ਚਾਹੀਦਾ ਸਾਰਾ ਕੁਛ ਮਿਲ ਜੂਗਾ। ਬੁਕਰਮ ਵਗੈਰਾ ਜਿਹੜੀ ਹੁੰਦੀ ਹੈਗੀ ਉਹ ਵੀ ਮੈਂ ਲਈ ਹੈਗੀ, ਅਤੇ ਧਾਗੇ ਵਗੈਰਾ ਜਿਹੜੇ ਹੈਗੇ ਸੀ ਇੰਟਰਲੋਕ ਵਾਲੇ ਉਹ ਵੀ ਮੈਂ ਲਏ, ਉਹ ਇਸੇ ਮਾਰਕੀਟ ਦੇ ਵਿੱਚੋਂ ਮਿਲ ਗਏ, ਪਰ ਅਲੱਗ ਸ਼ੋਪ ਤੋਂ ਹੀ ਮਿਲੇ ਆ, ਠੀਕ ਹੈ ਜੀ। ਅਤੇ ਆਹ ਲਟਕਣ ਜਿਹੜੇ ਹੈਗੇ ਨੇ ਤੁਸੀਂ ਇਹ ਵੀ ਦੇਖ ਸਕਦੇ ਹੋ, ਇਹ ਵੀ ਇੰਨੇ ਦੀ ਹੀ ਰੇਂਜ ਦੇ ਵਿੱਚ ਪਈ ਸੀ, ਮਤਲਬ ਤੁਹਾਨੂੰ ਚਾਲੀ ਪੰਜਾਹ ਰੁਪਏ ਦਾ ਜਿਹੜਾ ਹੈਗਾ ਉਹ ਪੇਅਰ ਪਊਗਾ, ਠੀਕ ਹੈ। ਅਤੇ ਬਟਨਾਂ ਦੀ ਵੈਰਾਈਟੀ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਸਮਾਨ ਹੈਗਾ ਉਹ ਆਪਾਂ ਲਿਆ ਸੀ। ਹੁਣ ਤੁਸੀਂ ਨਾਲ ਦੀ ਨਾਲ ਦੇਖਦੇ ਜਾਓ, ਭਾਜੀ ਜਿਹੜੇ ਹੈਗੇ ਨੇ ਉਹ ਪ੍ਰਾਈਜ਼ ਹੈਗਾ ਜਿਹੜਾ ਇਹਨਾਂ ਦੇ ਉੱਪਰ ਲਿਖਦੇ ਜਾਣਗੇ, ਠੀਕ ਹੈ ਜੀ। ਅਤੇ ਮੈਂ ਘਰ ਆ ਕੇ ਵੀ ਤੁਹਾਨੂੰ ਜਿਹੜਾ ਹੈਗਾ ਪ੍ਰਾਈਜ਼ ਉਹ ਮੈਂਸ਼ਨ ਕਰ ਦੂੰਗੀ, ਠੀਕ ਹੈ। ਸਮਾਨ ਜਿਹੜਾ ਹੈਗਾ ਉਹ ਘਰ ਆ ਕੇ ਵੀ ਤੁਹਾਨੂੰ ਦਿਖਾ ਦੂੰਗੀ, ਠੀਕ ਹੈ ਜੀ। ਇੱਧਰ ਦੇਖੋ ਹੋਰ ਬਹੁਤ ਹੀ ਤਰ੍ਹਾਂ ਦੇ ਮੋਤੀ ਵਗੈਰਾ ਜਿਹੜੇ ਹੈਗੇ ਨੇ ਉਹ ਵੀ ਪਏ ਸੀ। ਜਿੰਨਾ ਭੈਣਾਂ ਦੇ ਜੋ ਵੀ ਸਮਾਨ ਲੈਣ ਦੇ ਮਤਲਬ ਇੰਟਰਸਟਡ ਹੋਣਗੀਆਂ, ਮੈਂ ਇਸੇ ਅਕੋਰਡਿੰਗ ਹੀ ਦਿਖਾ ਰਹੀ ਹਾਂ, ਠੀਕ ਹੈ। ਆਹ ਅਲੱਗ-ਅਲੱਗ ਤਰ੍ਹਾਂ ਦਾ ਜਿਹੜਾ ਕੱਟਦਾਣਾ ਹੈਗਾ ਸੀਗਾ ਉਹ ਪਿਆ ਸੀਗਾ ਅਲੱਗ-ਅਲੱਗ ਤਰ੍ਹਾਂ ਦਾ। ਇਹ ਜਿਹੜੇ ਵੱਡੇ ਮੋਤੀ ਸਿੱਪੀਆਂ ਹੁੰਦੀਆਂ ਨੇਗੀਆਂ, ਹੈ ਨਾ, ਪਾਈਪ ਜੇ, ਇਹ ਉਹ ਵਾਲੇ ਸੀਗੇ, ਠੀਕ ਹੈ। ਅਤੇ ਆਹ ਵੱਡੇ ਵੱਡੇ ਜਿਹੜੇ ਹੈਗੇ ਨੇ ਗੋਲਡਨ ਕਲਰ ਦੇ ਮੋਤੀ ਪਏ ਸੀ। ਹੁਣ ਮੈਂ ਤੁਹਾਨੂੰ ਅੱਗੇ ਦਿਖਾਉਣੀ ਆ, ਜਿਵੇਂ ਦੇਖੋ ਆਹ ਮੋਤੀ ਨੇਗੇ, ਹੈ ਨਾ, ਇਹ ਦਸ ਰੁਪਏ ਦੀ ਜਿਹੜੀ ਹੈਗੀ ਆ ਇੱਕ ਲੜੀ ਮਿਲਦੀ ਹੁੰਦੀ ਆ ਪੂਰੀ, ਠੀਕ ਹੈ ਜੀ। ਪਰ ਇੱਥੇ ਸਾਨੂੰ ਬਹੁਤ ਹੀ ਸਸਤੇ ਰੇਟ ਦੇ ਵਿੱਚ ਪਏ ਹੈਗੇ। ਹੁਣ ਪ੍ਰਾਈਸ ਜਿਹੜਾ ਹੈਗਾ ਮੈਂ ਉਹ ਤੁਹਾਨੂੰ ਅੱਗੇ ਦਿਖਾਉਣੀ ਆ ਵੀਡੀਓ ਦੇ ਵਿੱਚ। ਹੁਣ ਜਿਵੇਂ ਦਸ ਰੁਪਏ ਦੀ ਇੱਕ ਲੜੀ ਪੈਂਦੀ ਆ, ਪਰ ਇਹ ਮੈਨੂੰ ਲੱਗਦਾ ਸਾਰੇ ਸਾਨੂੰ ਪੰਜਾਹ ਸੱਠ ਰੁਪਏ ਦੇ ਪਏ ਸੀਗੇ ਸਾਰੀ ਸਾਰੀਆਂ ਲੜੀਆਂ, ਠੀਕ ਹੈ। ਹੁਣ ਦੁਕਾਨਾਂ ਵਾਲੇ ਤਾਂ ਦੇਖੋ ਦਸ ਰੁਪਏ ਦੇ ਹਿਸਾਬ ਨਾਲ ਲੜੀ ਵੇਚਦੇ ਹੈਗੇ, ਠੀਕ ਹੈ। ਤੇ ਤੁਸੀਂ ਪ੍ਰਾਈਸ ਜਿਹੜਾ ਹੈਗਾ ਨਾਲ ਦੀ ਨਾਲ ਦੇਖੋ ਚੈੱਕ ਕਰਦੇ ਜਾਓ, ਭਾਜੀ ਜਿਹੜੇ ਹੈਗੇ ਨੇ ਉਹ ਲਿਖਦੇ ਜਾ ਰਹੇ ਨੇ ਨਾਲ ਦੀ ਨਾਲ। ਸੱਠ ਰੁਪਏ ਦਾ ਪੈਕਟ ਸੀਗਾ ਤੇ ਦੇਖੋ ਆਹ ਜਿਹੜਾ ਹੈਗਾ ਸੀਗਾ ਉਹ ਇੱਕ ਸੌ ਚਾਲੀ ਰੁਪਏ ਦਾ ਪੈਕਟ ਸੀ ਕੱਟ ਦਾਣੇ ਦਾ। ਤੇ ਜਿਹੜੀ ਆਹ ਰੀਲਾਂ ਹੈਗੀਆਂ ਸੀ ਇੱਕ ਸੌ ਚਾਲੀ ਰੁਪਏ ਦੀਆਂ ਸੀਗੀਆਂ ਤੇ ਆਹ ਜਿਹੜੇ ਹੈਗੇ ਸੀ ਇੱਕ ਸੌ ਤੀਹ ਰੁਪਏ ਦੇ ਸੀਗੇ। ਦੇਖੋ ਇਹ ਮੋਤੀ ਜਿਹੜੇ ਹੈਗੇ ਨੇ ਬਹੁਤ ਮਹਿੰਗੇ ਆਉਂਦੇ ਨੇ, ਉਹ ਜਿਹੜੀਆਂ ਪਤਾ ਨਹੀਂ ਇਹਨਾਂ ਨੂੰ ਕਿਹੜੇ ਵਾਲੇ ਮੋਤੀ ਬੋਲਦੇ ਹੈਗੇ, ਹੈ ਨਾ, ਜਿਨ੍ਹਾਂ ਨੂੰ ਕਢਾਈ ਦੀ ਨੌਲੇਜ ਹੋਊਗੀ ਉਹਨਾਂ ਨੂੰ ਪਤਾ ਹੋਣਾ ਇਹ। ਤੇ ਆਹ ਸਮਾਨ ਜਿਹੜਾ ਹੈਗਾ ਦੇਖੋ ਸਾਰਾ ਕੋਈ ਸੱਤਰ ਰੁਪਏ ਦਾ, ਕੋਈ ਤੀਹ ਰੁਪਏ ਦਾ, ਕੋਈ ਪੈਂਤੀ ਰੁਪਏ ਦਾ, ਹੈ ਨਾ, ਇੱਦਾਂ ਸੀਗਾ ਸਾਰਾ ਸਮਾਨ ਇਹ। ਹੁਣ ਦੇਖੋ ਕਈ ਭੈਣਾਂ ਕਹਿ ਦਿੰਦੀਆਂ ਤੁਸੀਂ ਕੱਲੀ ਕੱਲੀ ਚੀਜ਼ ਦਾ ਪ੍ਰਾਈਜ਼ ਨਹੀਂ ਦੱਸਿਆ। ਦੇਖੋ ਇਹ ਹੈਗੀ ਹੈ ਜਿਹੜੀ ਸ਼ੋਪ, ਇਹ ਆਪਾਂ ਹੁਣ ਗ੍ਰਾਮਾਂ ਦੇ ਹਿਸਾਬ ਨਾਲ ਚੀਜ਼ ਲੈਣੀ ਆ, ਹੁਣ ਕੱਲੀ ਕੱਲੀ ਚੀਜ਼ ਦਾ ਪ੍ਰਾਈਜ਼ ਜਿਹੜਾ ਹੈਗਾ ਉਹ ਨਹੀਂ ਯਾਦ ਰਹਿੰਦਾ ਹੁੰਦਾ, ਇਸ ਲਈ ਮੈਂ ਬਿੱਲ ਜਿਹੜਾ ਹੈਗਾ ਤੁਹਾਡੇ ਸਾਹਮਣੇ ਉਹੀ ਕਰਤਾ, ਤੁਸੀਂ ਰੇ ਰੋਕ ਕੇ ਵੀਡੀਓ ਦੇਖ ਲਿਓ। ਇਹ ਹੈਗੀ ਹੈ ਜੀ ਰੌਸ਼ਨ ਦੀ ਹੱਟੀ, ਠੀਕ ਹੈ। ਇਹ Thakur Dwara ਦੇ ਵਿੱਚ ਹੀ ਪੈ ਜਾਂਦੀ ਆ, ਤੁਸੀਂ ਕਿਸੇ ਮਰਜ਼ੀ ਨੂੰ ਵੀ ਪੁੱਛੋਗੇ ਤਾਂ ਤੁਹਾਨੂੰ ਐਡਰੈਸ ਜਿਹੜਾ ਹੈਗਾ ਆਸਾਨੀ ਨਾਲ ਮਿਲ ਜੂਗਾ। ਚੌੜੇ ਬਾਜ਼ਾਰ ਦੇ ਵਿੱਚ Thakur Dwara ਪੈ ਜਾਂਦਾ, ਰੌਸ਼ਨ ਦੀ ਹੱਟੀ, ਠੀਕ ਹੈ ਜੀ। ਤੇ ਅਸੀਂ ਹੁਣ ਦੂਸਰੀ ਸ਼ੋਪ 'ਤੇ ਆ ਗਏ ਸੀ, ਇੱਥੋਂ ਅਸੀਂ ਸ਼ੀਸ਼ੇ ਲੈਣੇ ਸੀਗੇ। ਅਸੀਂ ਜਿਹੜੇ ਸ਼ੀਸ਼ੇ ਹੈਗੇ ਨੇ ਉਹ ਸੌ ਗ੍ਰਾਮ ਲਏ ਪੰਜਾਹ ਰੁਪਏ ਦੇ, ਠੀਕ ਹੈ। ਕਾਫੀ ਸ਼ੀਸ਼ੇ ਜਿਹੜੇ ਹੈਗੇ ਸੀ ਉਹ ਆ ਗਏ ਸੀ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਹਲਕੀਆਂ ਹੀ ਹੁੰਦੀਆਂ ਨੇ, ਕਾਫੀ ਜ਼ਿਆਦਾ weight ਹੋ ਜਾਂਦਾ ਸੌ ਗ੍ਰਾਮ ਦੇ ਵਿੱਚ ਵੀ। ਤੇ ਦੇਖੋ ਤੁਸੀਂ ਮਤਲਬ ਕਿ ਇਹ ਸਾਰੀ ਮਾਰਕੀਟ ਹੈਗੀ ਆ ਨਾ ਜਿਹੜੀ, ਉਹ ਇਸੇ ਇਹਨਾਂ ਚੀਜ਼ਾਂ ਵਾਸਤੇ ਹੀ ਆ, ਕਢਾਈ ਵਾਲੀਆਂ ਚੀਜ਼ਾਂ ਵਾਸਤੇ, boutiqe ਵਾਲੀਆਂ ਚੀਜ਼ਾਂ ਵਾਸਤੇ। ਤੇ ਸਾਈਡ 'ਤੇ ਜਿਹੜੀ ਹੈਗੀ ਆ makeup ਦਾ ਸਮਾਨ ਜਿਹੜਾ ਹੈਗਾ ਉਹ ਸਾਰਾ ਹੀ ਤੁਹਾਨੂੰ ਮਿਲ ਜੂਗਾ ਇੱਥੋਂ, ਠੀਕ ਹੈ। ਤੇ ਹੋਰ ਇੱਕ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਨਵੀਂ ਚੀਜ਼ ਦਿਖਾਉਣੀ ਆ, ਜਿੱਥੇ ਤੁਸੀਂ ਜਿਵੇਂ ਹੁਣ ਸੂਟ ਵਗੈਰਾ ਜਿਹੜੇ ਹੈਗੇ ਨੇ ਉਹ ਮਤਲਬ ਡਿਜ਼ਾਇਨ ਵਗੈਰਾ ਬਣਾਉਣੇ ਨੇ ਤਾਂ ਤੁਸੀਂ ਉੱਥੋਂ ਜਿਹੜਾ ਹੈਗਾ ਉਹ ਬਣਾ ਸਕਦੇ ਹੋ, ਠੀਕ ਹੈ। ਮੈਂ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੀ ਆ। ਤੇ ਇਹ ਦੇਖੋ ਲਟਕਣ ਵਗੈਰਾ ਬਣਾਉਣ ਵਾਸਤੇ ਸਾਰਾ ਸਮਾਨ ਜਿਹੜਾ ਹੈਗਾ ਤੁਹਾਨੂੰ ਉਹ ਜੋਖ ਕੇ ਮਿਲ ਜੂਗਾ, ਠੀਕ ਹੈ ਜੀ। ਹੁਣ ਅਸੀਂ ਇਹ ਸੌ ਗ੍ਰਾਮ ਲਏ ਮੋਤੀ, ਪਰ ਅਸੀਂ ਨਾ ਇਹ ਮੋਤੀ ਛੱਡਤੇ ਸੀ ਕਿਉਂਕਿ ਸਾਨੂੰ ਅੱਗੇ ਜਾ ਕੇ ਪੈਕਟ ਜਿਹੜਾ ਹੈਗਾ ਇੱਥੇ ਛੇ ਸੌ ਰੁਪਏ ਦਾ ਪੈਕਟ ਪੈ ਰਿਹਾ ਸੀ ਤੇ ਇੱਕ ਦੁਕਾਨ 'ਤੇ ਸਾਨੂੰ ਦੋ ਸੌ ਸੱਤਰ ਰੁਪਏ ਦਾ ਹੀ ਪੈਕਟ ਪਿਆ ਸਿਰਫ, ਠੀਕ ਹੈ ਜੀ। ਤੇ ਉੱਥੇ ਅਸੀਂ ਜਿਹੜਾ ਹੈਗਾ ਦੋ ਸੌ ਸੱਤਰ ਰੁਪਏ ਦਾ ਫਿਰ ਪੈਕਟ ਲੈ ਲਿਆ ਸੀ। ਤੇ ਤੁਸੀਂ ਇਹ ਵਾਲੀ ਸ਼ੋਪ ਦੇਖੋ, ਇੱਥੇ ਜਿਹੜੇ ਹੈਗੇ ਨੇ ਇਹ ਭਾਜੀ ਡਿਜ਼ਾਇਨ ਜਿਹੜੇ ਹੈਗੇ ਨੇ ਉਹ ਪਾਉਂਦੇ ਨੇ ਸੂਟਾਂ 'ਤੇ, ਜਿਵੇਂ ਹੁਣ ਤੁਸੀਂ ਉਸ ਤੋਂ ਬਾਅਦ ਕਢਾਈ ਕਰ ਸਕਦੇ ਹੋ, ਚਾਦਰਾਂ 'ਤੇ ਜਿਹੜਾ ਹੈਗਾ ਠੱਪੇ ਵਗੈਰਾ ਜੇ ਲੱਗ ਕੇ ਡਿਜ਼ਾਇਨ ਪੈਂਦੇ ਹੁੰਦੇ ਨੇ, ਉੱਦਾਂ ਦੀ ਡਿਜ਼ਾਇਨਿੰਗ ਵੀ ਇੱਥੇ ਕਰਦੇ ਨੇ। ਇਹ ਸਿਰਫ ਪੰਜਾਹ ਰੁਪਏ ਦੇ ਵਿੱਚ ਜਿਹੜਾ ਹੈਗਾ ਸੀ ਡਿਜ਼ਾਇਨ ਛਾਪ ਰਹੇ ਸੀ ਸੂਟਾਂ 'ਤੇ। ਹੁਣ ਇਹ ਚੁੰਨੀਆਂ ਦੇ ਦੇਖੋ ਫੋਰ ਸਾਈਡ ਜਿਹੜਾ ਹੈਗਾ ਉਹ ਡਿਜ਼ਾਇਨ ਪਾ ਰਹੇ ਸੀਗੇ, ਹਨਾ। ਤੇ ਅੱਗੇ ਮੈਂ ਤੁਹਾਨੂੰ ਸੁਣਾਉਣੀ ਆ ਇਹਨਾਂ ਦਾ ਪ੍ਰਾਈਸ ਜਿਹੜਾ ਹੈਗਾ ਉਹ ਕੀ ਆ। ਤੁਸੀਂ ਜਿਹੜਾ ਐਡਰੈਸ ਹੈਗਾ ਇਹਨਾਂ ਦਾ ਵੀਡੀਓ ਨੂੰ ਰੋਕ ਕੇ ਤੁਸੀਂ ਸੇਵ ਕਰ ਸਕਦੇ ਹੋ। ਇਹ ਜਿੰਨੀਆਂ ਵੀ ਦੁਕਾਨਾਂ ਹੈਗੀਆਂ ਨੇ ਇੱਕ ਲਾਈਨ ਦੇ ਵਿੱਚ ਬਣੀਆਂ ਹੋਈਆਂ ਨੇ, ਬਸ ਤੁਸੀਂ ਆਉਣਾ ਮੇਨ ਹੈਗਾ ਜਿਹੜਾ Thakur Dwara ਮੰਦਿਰ ਦੇ ਕੋਲ ਹੀ ਹੈ, ਠੀਕ ਹੈ ਜੀ। Thakur Dwara ਮੰਦਿਰ ਦੇ ਕੋਲੋਂ ਹੀ ਇਹ ਦੁਕਾਨਾਂ ਜਿਹੜੀਆਂ ਹੈਗੀਆਂ ਨੇ ਸਾਰੀਆਂ ਸ਼ੁਰੂ ਹੁੰਦੀਆਂ ਨੇ। ਤੁਸੀਂ ਬਸ Thakur Dwara ਪੁੱਛਣਾ ਹੈਗਾ ਚੌੜੇ ਬਾਜ਼ਾਰ ਦੇ ਵਿੱਚ ਆ ਕੇ, ਉਹਦੀ ਬੈਕ ਸਾਈਡ 'ਤੇ ਹੀ ਪੈ ਜਾਊਗਾ, ਕਿਉਂਕਿ ਅਸੀਂ ਵੀ ਨਾ ਇੱਥੋਂ ਪੁੱਛ ਕੇ ਹੀ ਆਏ ਹਾਂ, ਠੀਕ ਹੈ। ਤੇ ਸਾਰਾ ਸਮਾਨ ਜਿਹੜਾ ਹੈਗਾ ਸਾਨੂੰ ਉਹ ਮਿਲ ਗਿਆ ਇੱਥੋਂ।
ਵੀ ਹੈਗੇ ਨੇ, ਭਰਵੇਂ ਵੀ ਹੈਗੇ ਨੇ।
ਠੀਕ ਹੈ ਜੀ।
ਡਿਜ਼ਾਈਨ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਪੇਪਰ ਤੇ ਛਾਪ ਕੇ ਵੀ ਦੇਈਦੇ ਨੇ।
ਵਾਹ। ਅੱਛਾ, ਫਿਰ ਅਸੀਂ ਮਤਲਬ ਅ, ਸ- ਸੁਰਾਖ ਕੱਢ ਕੇ।
ਮੋਰੀਆਂ ਮਾਰ ਕੇ ਆਪ ਜਿੰਨੇ ਮਰਜ਼ੀ ਛਾਪੀ ਜਾਓ।
ਅੱਛਾ, ਉਹਦੇ ਉਹਦੇ ਕੀ ਚਾਰਜਸ ਨੇ?
ਪੰਜਾਹ ਪੰਜਾਹ ਰੁਪਏ ਡਿਜ਼ਾਈਨ।
ਅੱਛਾ।
ਜਿਹੜਾ ਡਿਜ਼ਾਈਨ ਤੁਹਾਨੂੰ ਇਹਦੇ ਚ ਪਸੰਦ ਹੈ, ਪੇਪਰ ਤੇ ਛਾਪ ਕੇ ਲੈ ਜਾਓ, ਮੋਰੀਆਂ ਮਾਰ ਕੇ ਛਾਪ ਲਓ, ਕਢਾਈ ਵਾਸਤੇ, ਪੇਂਟਿੰਗ ਵਾਸਤੇ ਜੋ ਵੀ ਚਾਹੀਦਾ।
ਅੱਛਾ ਅੱਛਾ, ਠੀਕ ਹੈ। ਬਸ ਆਹ ਤਾਂ ਵਧੀਆ ਚੀਜ਼ ਹੈ ਹਰਸ਼ ਨਾ।
ਦੇਖੋ, ਹੁਣ ਤੁਸੀਂ ਭਾਜੀ ਦੇ ਮੂੰਹੋਂ ਸੁਣ ਹੀ ਲਿਆ, ਤੁਸੀਂ ਜਿਹੜਾ ਵੀ ਡਿਜ਼ਾਈਨ ਬਣਵਾਓਗੇ ਹੈਵੀ ਤੋਂ ਹੈਵੀ ਤੁਹਾਨੂੰ ਪੰਜਾਹ ਰੁਪਏ ਦੇ ਵਿੱਚ ਹੀ ਇਹ ਛਾਪ ਕੇ ਦੇਣਗੇ ਤੇ ਤੁਸੀਂ ਘਰੇ ਜਿਹੜਾ ਹੈਗਾ ਉਹ ਲੈ ਕੇ ਵੀ ਜਾ ਸਕਦੇ ਹੋ ਇਹ ਪੇਪਰ, ਠੀਕ ਹੈ, ਪੰਜਾਹ ਰੁਪਏ ਦੇ ਵਿੱਚ ਹੀ ਪਊਗਾ। ਜਾਂ ਤੁਸੀਂ ਆਪਣਾ ਦੁਪੱਟਾ, ਸੂਟ, ਚਾਦਰ ਜੋ ਵੀ ਤੁਸੀਂ ਲੈ ਕੇ ਆਉਣਾ, ਤੁਸੀਂ ਇੱਥੇ ਛਪਵਾ ਕੇ ਲੈ ਕੇ ਜਾ ਸਕਦੇ ਹੋ ਤੇ ਬਾਅਦ 'ਚ ਉਹ 'ਤੇ ਆਪਣਾ ਵਰਕ ਕਰਵਾ ਸਕਦੇ ਹੋਗੇ, ਹੈ ਨਾ, ਆਪਣੀ ਪਸੰਦ ਦਾ, ਠੀਕ ਹੈ ਜੀ। ਤੇ ਇਹ ਸ਼ੋਪ ਜਿਹੜੀ ਹੈਗੀ ਆ, ਦੇਖੋ ਮੈਂ ਤੁਹਾਨੂੰ ਕਾਰਡ ਇਹਨਾਂ ਦਾ ਜਿਹੜਾ ਹੈਗਾ ਉਹ ਮੈਂਸ਼ਨ ਕਰਤਾ, ਤੁਸੀਂ ਜਿਹੜਾ ਹੈਗਾ ਸਾਰਾ ਐਡਰੈਸ ਜਿਹੜਾ ਹੈਗਾ ਉਹਦੇ ਵਿੱਚ ਦਿੱਤਾ ਹੋਇਆ ਕਾਰਡ ਦੇ ਵਿੱਚ, ਤੁਸੀਂ ਵੀਡੀਓ ਰੋਕ ਕੇ ਜਿਹੜਾ ਹੈਗਾ ਉਹ ਕਾਰਡ ਦੇਖ ਲਿਓ ਔਰ ਸਾਰਾ ਇਹਨਾਂ ਦਾ ਐਡਰੈਸ ਜਿਹੜਾ ਹੈਗਾ ਉਹ ਤੁਹਾਨੂੰ ਆਸਾਨੀ ਦੇ ਨਾਲ ਮਿਲ ਜੂਗਾ, ਠੀਕ ਹੈ। ਹੁਣ ਜਿਵੇਂ ਹੁਣ ਇਹ ਫੱਟੀਆਂ ਸੀਗੀਆਂ ਹਨਾ, boutiqe ਦੇ ਕੰਮ ਦੇ ਵਿੱਚ ਆਪਣੇ ਆਉਂਦੀਆਂ ਨੇਗੀਆਂ ਇਹ ਯੂਜ਼ ਦੇ ਵਿੱਚ, ਠੀਕ ਹੈ, ਨਿਸ਼ਾਨੀਆਂ ਵਗੈਰਾ ਲਾਉਣ ਦੇ ਸਕੇਲ, ਠੀਕ ਹੈ। ਇਹ ਜਿਹੜਾ ਸਕੇਲ ਸੀਗਾ ਇਹ ਵੀਹ ਰੁਪਏ ਦਾ ਸੀਗਾ, ਜਦੋਂ ਕਿ ਮੈਂ ਇਹ ਪੰਜਾਹ ਰੁਪਏ ਦਾ ਵੀ ਲੈ ਕੇ ਗਈ ਆਂਗੀ। ਇੱਥੇ ਇਹ ਮਾਰਕੀਟ ਦੇ ਵਿੱਚ ਤੁਹਾਨੂੰ ਇਹ ਸਕੇਲ ਜਿਹੜਾ ਹੈਗਾ ਸਿਰਫ ਵੀਹ ਰੁਪਏ ਦਾ ਹੀ ਮਿਲੂਗਾ ਤੇ ਰਾਊਂਡ ਵਾਲੀ ਜਿਹੜੀ ਫੱਟੀ ਹੈਗੀ ਆ ਉਹ ਵੀ ਤੁਸੀਂ ਲੈਣੀ ਆ, ਉਹ ਵੀ ਤੁਹਾਨੂੰ ਇੰਨੇ ਕੁ ਦੀ ਮਿਲ ਜੂਗੀ, ਠੀਕ ਹੈ ਜੀ। ਹੁਣ ਜਿਹੜੇ ਮੇਰੀ ਸਿਸਟਰ ਨੇ ਰੋਲ ਜਿਹਾ ਫੜਿਆ ਹੋਇਆ ਹੱਥ ਦੇ ਵਿੱਚ, ਇਹ ਜਿਹੜਾ ਪੇਂਟ ਕਰਨ ਵਾਲਾ ਪੇਪਰ ਹੁੰਦਾ ਨਾ, ਜਿੱਤੋਂ ਆਪਾਂ ਡਿਜ਼ਾਇਨਿੰਗ ਉਤਾਰਦੇ ਹਾਂ, ਉਹਨੇ ਸਾਰਾ ਰੋਲ ਜਿਹੜਾ ਹੈਗਾ ਸੀ ਉਹ ਲਿਆ ਸੀਗਾ। ਉਹ ਕਹਿੰਦੀ ਸੀ ਦੀਦੀ ਸਾਡੇ ਉੱਥੇ ਮਤਲਬ ਪੰਜਾਹ ਰੁਪਏ ਦਾ ਜਿਹੜਾ ਮੀਟਰ ਮਿਲਦਾ, ਪਰ ਇੱਥੇ ਆਪਾਂ ਨੂੰ ਢਾਈ ਸੌ ਰੁਪਏ ਦਾ ਦਸ ਮੀਟਰ ਮਿਲ ਗਿਆ ਸੀ, ਠੀਕ ਹੈ ਜੀ। ਢਾਈ ਸੌ ਰੁਪਏ ਦਾ ਆਪਾਂ ਲਿਆ ਸੀਗਾ, ਦੋ ਸੌ ਚਾਲੀ ਰੁਪਏ ਦਾ ਦਸ ਮੀਟਰ, ਠੀਕ ਹੈ। ਇੱਥੇ ਜਿਹੜੀਆਂ ਮਿਲਣੀਆਂ ਸੀ ਉਹ ਕਢਾਈ ਵਾਲੀਆਂ ਰੀਲਾਂ ਮਿਲਣੀਆਂ ਸੀਗੀਆਂ। ਇਹ ਵੀ ਸ਼ੋਪ ਜਿਹੜੀ ਹੈਗੀ ਆਪਾਂ ਪ੍ਰਿੰਟ ਕਰਦੇ ਨਾ ਜਿਹੜੇ ਸੂਟਾਂ 'ਤੇ, ਉਹਦੇ ਨਾਲ ਵਾਲੀ ਹੀ ਸ਼ੋਪ ਆ, ਬਿਲਕੁਲ ਬਿਲਕੁਲ ਉਹਦੇ ਨਾਲ ਵਾਲੀ ਸ਼ੋਪ ਆ, ਠੀਕ ਹੈ। ਇੱਥੇ ਤੁਹਾਨੂੰ ਕਢਾਈ ਦੀਆਂ ਰੀਲਾਂ ਵਗੈਰਾ ਮਿਲ ਜਾਣਗੀਆਂ। ਇੱਥੇ ਰੀਲ ਜਿਹੜੀ ਹੈਗੀ ਆ ਦੇਖੋ ਤੁਸੀਂ ਇੱਦਾਂ ਚੂਜ਼ ਕਰਕੇ ਲੈ ਸਕਦੇ ਹੋਗੇ, ਹੈ ਨਾ। ਤੇ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਹੋਊਗਾ ਤੁਸੀਂ ਆਪਣਾ ਇਹਨਾਂ ਨੂੰ ਨੰਬਰ ਦੱਸ ਦਿਓ, ਇਹ ਉਸ ਹਿਸਾਬ ਨਾਲ ਹੀ ਜਿਹੜੇ ਹੈਗੇ ਨੇ ਉਹ ਨੰਬਰ ਕੱਢ ਦੇਣਗੇ, ਠੀਕ ਹੈ। ਕਿਉਂਕਿ ਮੇਰੀ ਸਿਸਟਰ ਜਿਹੜੀ ਹੈਗੀ ਆ ਉਹ ਮਸ਼ੀਨੀ ਕਢਾਈ ਵੀ ਕਰਦੀ ਆ ਔਰ ਹੱਥ ਦੇ ਜਿਹੜੇ ਸੂਟ ਹੈਗੇ ਨੇ ਉਹ ਵੀ ਬਣਾਉਂਦੀ ਆ, ਠੀਕ ਹੈ। ਇਸ ਲਈ ਅਸੀਂ ਇੱਥੋਂ ਰੀਲਾਂ ਜਿਹੜੀਆਂ ਹੈਗੀਆਂ ਸੀ ਉਹ ਲੈ ਲਈਆਂ ਸੀ। ਰੀਲ ਜਿਹੜੀ ਆਪਾਂ ਨੂੰ ਪਈ ਆ ਉਹ ਸਾਰੀ ਅਠਾਰਾਂ ਰੁਪਏ ਦੀ ਪਈ ਆ, ਉਹ ਤੁਸੀਂ ਸੁਣ ਲਓ ਅੱਗੇ।
ਸਿੰਗਲ ਵੀਹ ਦੀ ਆ, ਉਹਦਾ ਅਠਾਰਾਂ ਦੀ ਪਊਗੀ। ਅੱਛਾ, ਉੱਥੋਂ ਪੱਚੀ ਦੀ ਪੈਂਦੀ।
ਤੇ ਦੇਖੋ ਹੁਣ ਤੁਸੀਂ ਸੁਣ ਹੀ ਲਿਆ ਹੋਣਾ ਹਨਾ, ਅਠਾਰਾਂ ਰੁਪਏ ਦੀ ਤੁਹਾਨੂੰ ਰੀਲ ਜਿਹੜੀ ਹੈਗੀ ਉਹ ਪਊਗੀ ਜੇ ਤੁਸੀਂ ਡੱਬਾ ਲੈ ਕੇ ਜਾਂਦੇ ਹੋਗੇ। ਕਢਾਈ ਵਾਲੀ ਕਢਾਈ ਵਾਲੀ ਰੀਲ ਜਦੋਂ ਕਿ ਆਪਾਂ ਨੂੰ ਤੀਹ ਰੁਪਏ ਤੋਂ ਘੱਟ ਨਹੀਂ ਪੈਂਦੀ ਹੈਗੀ। ਵੱਡੀ ਵਾਲੀ ਰੀਲ ਜਿਹੜੀ ਹੁੰਦੀ ਹੈ, ਜਿੱਦਾਂ ਰੇਸ਼ਮ ਦੀ ਰੀਲ ਬੋਲਦੇ ਆ ਉਹਨੂੰ ਹਨਾ, ਉਹ ਤੁਹਾਨੂੰ ਤੀਹ ਰੁਪਏ ਤੋਂ ਘੱਟ ਨਹੀਂ ਪਊਗੀ ਜੇ ਤੁਸੀਂ ਸਿੰਗਲ ਲਓਗੇ। ਪਰ ਇੱਥੇ ਤੁਹਾਨੂੰ ਸਿਰਫ ਅਠਾਰਾਂ ਰੁਪਏ ਦੀ ਪਊਗੀ। ਜੇ ਤੁਸੀਂ ਸਿੰਗਲ ਰੀਲ ਲੈਣੀ ਆ ਤਾਂ ਤੁਹਾਨੂੰ ਵੀਹ ਰੁਪਏ ਦੀ ਪਊਗੀ, ਠੀਕ ਹੈ। ਤੀਹ ਰੁਪਏ ਵਾਲੀ ਰੀਲ ਵੀਹ ਰੁਪਏ ਦੇ ਵਿੱਚ ਪਊਗੀ। ਜੇ ਤੁਸੀਂ ਡੱਬਾ ਲੈਣਾ ਫਿਰ ਅਠਾਰਾਂ ਰੁਪਏ ਦੀ ਪਊਗੀ, ਠੀਕ ਆ। ਹੁਣ ਜਿਹੜੀ ਇਹ ਰੀਲ ਹੈਗੀ ਸਾਨੂੰ ਵੀਹ ਰੁਪਏ ਦੀ ਪਈ ਹੈ, ਕਿਉਂਕਿ ਅਸੀਂ ਸਿੰਗਲ ਲਈ ਸੀ ਅਤੇ ਦੋ ਤਿੰਨ ਰੀਲਾਂ ਜਿਹੜੀਆਂ ਹੈਗੀਆਂ ਨੇ ਉਹ ਹੋਰ ਲਈਆਂ ਸੀ। ਤੁਸੀਂ ਪਹਿਲਾਂ ਆਪਣੇ ਸ਼ਹਿਰ ਦੇ ਵਿੱਚ ਰੇਟ ਜਿਹੜਾ ਹੈਗਾ ਉਹ ਪਤਾ ਕਰ ਲਿਓ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿ ਕਿਹੜੀ ਚੀਜ਼ ਦਾ ਰੇਟ ਜਿਹੜਾ ਹੈਗਾ ਉਹ ਕਿੰਨਾ ਫਰਕ ਸੀਗਾ, ਠੀਕ ਹੈ ਜੀ। ਅਤੇ ਇਹ ਜਿਹੜੀ ਹੈਗੀ ਆ ਡੋਰੀ, ਇਹ ਜਿਹੜੇ ਕਢਾਈ ਕਰਦੇ ਆ ਸੂਟ ਸਾਈਡਾਂ 'ਤੇ ਲੱਗਦੀ ਹੁੰਦੀ ਹੈ ਚਾਕਾਂ ਵਗੈਰਾ ਦੇ ਉੱਪਰ, ਜਦੋਂ ਆਪਾਂ ਕਢਾਈ ਕਰਦੇ ਹੁੰਦੇ ਹਾਂ ਸੂਟਾਂ ਦੇ ਵਿੱਚ, ਠੀਕ ਹੈ। ਇਹ ਜਿਹੜਾ ਹੈਗਾ ਇਹ ਤੋਲ ਕੇ ਦੇਣਾ ਸੀ। ਇਹ ਲਗਭਗ ਜਿਹੜਾ ਹੈਗਾ ਉਹ ਆਪਾਂ ਨੂੰ ਡੇਢ ਸੌ ਰੁਪਏ ਦਾ ਜਿਹੜਾ ਰੋਲ ਪੈਣਾ ਸੀਗਾ, ਠੀਕ ਹੈ ਜੀ, ਤੋਲ ਕੇ। ਇਹ ਕਹਿੰਦੇ ਸੀ ਅਸੀਂ ਤੋਲ ਕੇ ਦੇਵਾਂਗੇ, ਠੀਕ ਹੈ। ਤੁਸੀਂ ਫਰੇਮ ਦੇਖ ਸਕਦੇ ਹੋ, ਜਿਹੜੇ ਫਰੇਮ ਹੈਗੇ ਨੇ ਵੱਡੇ ਤੋਂ ਵੱਡਾ ਫਰੇਮ ਜੀ ਜਿਹੜਾ ਹੈਗਾ ਉਹ ਤੁਹਾਨੂੰ ਤੀਹ ਚਾਲੀ ਰੁਪਏ ਦੇ ਵਿੱਚ ਮਿਲ ਜੂਗਾ ਇੱਥੋਂ, ਠੀਕ ਹੈ। ਅਤੇ ਜਿਹੜੀ ਆਪਾਂ ਸਿੰਪਲ ਰੀਲ ਹੁੰਦੀ ਹੈ, ਜਿੱਦਾਂ ਬੁਟੀਕ ਵਾਲੀਆਂ ਭੈਣਾਂ ਯੂਜ਼ ਕਰਦੀਆਂ ਨੇ, ਉਹ ਢਾਈ ਰੁਪਏ ਦੀ ਪੈਣੀ ਸੀ ਤੁਹਾਨੂੰ ਸੇਮ, ਮਤਲਬ ਡੱਬੇ ਦੇ ਵਿੱਚ ਜੇ ਤੁਸੀਂ ਲੈਣੀ ਹੋਵੇ ਢਾਈ ਰੁਪਏ ਦੀ ਰੀਲ ਪੈਣੀ ਸੀ, ਉੱਦਾਂ ਤੁਹਾਨੂੰ ਪੰਜ ਰੁਪਏ ਦੀ ਰੀਲ ਪੈਂਦੀ ਆ, ਹੈ ਨਾ। ਅਤੇ ਇਹ ਦੇਖੋ ਅੱਗੇ ਪੈਚ ਵਗੈਰਾ ਲੱਗੇ ਹੋਏ ਸੀਗੇ ਗੋਲਡਨ, ਹੈ ਨਾ। ਇਹ ਬਿਲਕੁਲ ਨਾਲ ਨਾਲ ਹੀ ਨੇ ਦੁਕਾਨਾਂ, ਜਦੋਂ ਤੁਸੀਂ ਆਓਗੇ ਨਾ ਇੱਥੇ ਤਾਂ ਤੁਹਾਨੂੰ ਬਿਲਕੁਲ ਨਾਲ ਨਾਲ ਮਿਲ ਜਾਣਗੀਆਂ ਦੁਕਾਨਾਂ। ਇਸੇ ਲਈ ਜਿਹੜਾ ਸਪੈਸ਼ਲ ਆਪਾਂ ਨੂੰ ਹਰ ਇੱਕ ਦੁਕਾਨ ਦਾ ਐਡਰੈਸ ਜਿਹੜਾ ਹੈਗਾ ਉਹ ਆਪਾਂ ਨਹੀਂ ਦੱਸਿਆ, ਕਿਉਂਕਿ ਬਿਲਕੁਲ ਨਾਲ ਨਾਲ ਹੀ ਪੈ ਜਾਂਦੀਆਂ ਨੇ ਇਹ ਦੁਕਾਨਾਂ, ਠੀਕ ਹੈ ਜੀ। ਤੁਸੀਂ ਜੋ ਵੀ ਸਮਾਨ ਲੈਣਾ ਹੈਗਾ ਉਹ ਉੱਥੋਂ ਇਕੱਠਾ ਲੈ ਸਕਦੇ ਹੋ। ਜਿੱਦਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਮਹਿੰਦੀ ਵਗੈਰਾ ਦਾ ਫੰਕਸ਼ਨ ਹੁੰਦਾ, ਹਲਦੀ ਦਾ ਫੰਕਸ਼ਨ ਹੁੰਦਾ, ਹੈ ਨਾ, ਉਹ ਸਾਰਾ ਕੁਛ ਦੇਖੋ ਡੈਕੋਰੇਸ਼ਨ ਦਾ ਸਮਾਨ ਜਿਹੜਾ ਹੈਗਾ ਇੱਥੇ ਪਿਆ ਸੀਗਾ। ਇਹ ਜਿਹੜੇ ਗਿਫਟ ਵਗੈਰਾ ਪੈਕ ਕਰਨੇ ਨੇ, ਇਹ ਦੁਕਾਨ ਦੇ ਵਿੱਚ ਉਹ ਸਾਰਾ ਸਮਾਨ ਜਿਹੜਾ ਹੈਗਾ ਤੁਹਾਨੂੰ ਮਿਲ ਜੂਗਾ। ਮੈਂ ਜਿਹੜਾ ਬਾਜ਼ਾਰ ਹੈਗਾ ਤੁਹਾਨੂੰ ਸਾਰਾ ਹੀ ਦਿਖਾ ਦਿੰਦੀ ਹਾਂ ਕਿ ਇਹ ਕਿਸ ਰਿਲੇਟਡ ਬਾਜ਼ਾਰ ਹੈਗਾ। ਇਹ makeup ਦੀਆਂ ਦੁਕਾਨਾਂ, ਵਿਆਹਾਂ ਸ਼ਾਦੀਆਂ ਦੇ ਵਿੱਚ ਡੈਕੋਰੇਸ਼ਨ ਦਾ ਸਮਾਨ, ਠੀਕ ਹੈ, ਅਤੇ ਗਿਫਟ ਵਗੈਰਾ ਜੋ ਵੀ ਆਪਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਦੇਣੇ ਆ, ਉਹ ਉਹ ਇਹਦੇ ਰਿਗਾਰਡਿੰਗ ਸਮਾਨ ਜਿਹੜਾ ਹੈਗਾ ਉਹ ਸਾਨੂੰ ਸਾਰਾ ਇਸ ਬਾਜ਼ਾਰ ਦੇ ਵਿੱਚੋਂ ਮਿਲ ਜੂਗਾ। ਐਡਰੈਸ ਮੈਂ ਦੇਖੋ ਦੋ ਵਾਰੀ ਪਹਿਲਾਂ ਮੈਂਸ਼ਨ ਕਰਤਾ, ਇੱਕ ਵਾਰੀ ਮੈਂ ਫੇਰ ਮੈਂਸ਼ਨ ਕਰ ਦਿੰਦੀ ਹਾਂ। ਇਹ ਹੈਗਾ ਜੀ ਚੌੜੇ ਬਾਜ਼ਾਰ ਦੇ ਵਿੱਚ ਪੈ ਜਾਂਦਾ Thakur Dwara, ਠੀਕ ਹੈ। ਹੁਣ ਜਿਹੜਾ ਇਹ ਵਾਲਾ ਆਪਾਂ ਸਮਾਨ ਦਿਖਾ ਰਹੇ ਹਾਂ makeup ਦਾ, ਇਹ ਆਪਾਂ ਨੂੰ ਮਿਲੂਗਾ Chaura Bazaar ਗੁੜ ਮੰਡੀ ਦੇ ਵਿੱਚ, ਠੀਕ ਹੈ। ਗੁੜ ਮੰਡੀ Chaura Bazaar ਜਿਹੜਾ ਹੈਗਾ ਉਹ ਔਰ Thakur Dwara ਬਿਲਕੁਲ ਨਾਲ ਨਾਲ ਹੀ ਨੇ, ਠੀਕ ਹੈ। Thakur Dwara ਜਿੱਦਾਂ ਹੈਗਾ ਚੌੜੇ ਬਾਜ਼ਾਰ ਦੀ ਬੈਕ ਸਾਈਡ 'ਤੇ ਪੈ ਜਾਂਦਾ। ਇਹ ਜਿਹੜਾ ਹੁਣ ਮੈਂ ਤੁਹਾਨੂੰ ਸਮਾਨ ਦਿਖਾ ਰਹੀ ਹਾਂ ਇਹ ਪੈ ਜਾਂਦਾ ਮੇਨ ਚੌੜੇ ਬਾਜ਼ਾਰ ਦੇ ਵਿੱਚ ਗੁੜ ਮੰਡੀ ਦੇ ਵਿੱਚ, ਠੀਕ ਹੈ। ਇਹ ਗੁੜ ਮੰਡੀ ਦੇ ਵਿੱਚੋਂ ਦੇਖੋ ਜਿਵੇਂ ਆਪਾਂ ਦਿੱਲੀ ਦੀਆਂ ਵੱਡੀਆਂ ਵੱਡੀਆਂ ਮਾਰਕੀਟਾਂ ਹੁੰਦੀਆਂ ਨੇ ਨਾ, ਇਹ ਸਮਾਨ ਜਿਹੜਾ ਹੈਗਾ ਆਪਾਂ ਉਵੇਂ ਹੀ ਆਪਾਂ ਇੱਥੋਂ ਲੈ ਸਕਦੇ ਹੋ। ਇਹ ਸਿਰਫ ਦੇਖੋ ਦੁਕਾਨਾਂ ਵਾਲੇ ਜਿਹੜੇ ਹੈਗੇ ਨੇ ਉਹ ਇੱਥੋਂ ਹੀ ਸਮਾਨ ਲੈ ਕੇ ਜਾਂਦੇ ਨੇ। ਤੁਸੀਂ ਸਿੰਗਲ ਪੀਸ ਵੀ ਲੈ ਸਕਦੇ ਹੋ, ਉਹ ਕੋਈ ਚੱਕਰ ਨਹੀਂ ਆ। ਹੁਣ ਜਿਹੜੀਆਂ ਇਹ ਲਿਪਸਟਿਕਾਂ ਹੈਗੀਆਂ ਨੇ ਇਹ ਪੰਜਾਹ ਪੰਜਾਹ ਰੁਪਏ ਦੀਆਂ ਤੁਹਾਨੂੰ ਜਿਹੜੀਆਂ ਹੈਗੀਆਂ ਪੈਣਗੀਆਂ, ਅਤੇ ਰਬੜ ਬੈਂਡ ਵਗੈਰਾ ਜਿਹੜੇ ਹੈਗੇ ਨੇ ਉਹ ਤੁਹਾਨੂੰ ਦਸ ਵੀਹ ਰੁਪਏ ਦੇ ਪੈ ਜਾਣਗੇ। ਜਿਵੇਂ ਕਿ ਜਿਹੜੇ ਜ਼ਿਆਦਾ ਫੈਂਸੀ ਨੇ ਉਹ ਤੁਹਾਨੂੰ ਵੀਹ ਰੁਪਏ ਦੇ ਪੈ ਜਾਣਗੇ, ਠੀਕ ਹੈ ਜੀ। ਨੇਲ ਐਕਸਟੈਂਸ਼ਨ, ਹੇਅਰ ਐਕਸੈਸਰੀ ਜੋ ਵੀ ਤੁਸੀਂ ਇੱਥੋਂ ਲੈਣਾ ਚਾਹੋ ਸਾਰਾ ਕੁਛ ਮਿਲ ਜੂਗਾ। ਹੁਣ ਜਿਵੇਂ ਇਹ ਸੂਈਆਂ ਦੇ ਜਿਹੜੇ ਪੇਅਰ ਸੀਗੇ ਉਹ ਆਪਾਂ ਨੂੰ ਵੀਹ ਰੁਪਏ ਦਾ, ਕੋਈ ਤੀਹ ਰੁਪਏ ਦਾ, ਜਿਵੇਂ ਹੁਣ ਜ਼ਿਆਦਾ ਹੈਵੀ ਨੇ ਨਾ ਸੂਈਆਂ ਉਹ ਤੀਹ ਰੁਪਏ ਦਾ ਤੁਹਾਨੂੰ ਪੈ ਜਾਊਗਾ। ਅਸੀਂ ਲੈ ਕੇ ਦੇਖਿਆ ਉੱਦਾਂ ਇਹ ਚਾਲੀ ਰੁਪਏ ਦਾ ਪੇਅਰ ਜਿਹੜਾ ਹੈਗਾ ਉਹ ਆਪਾਂ ਨੂੰ ਪੈਂਦਾ ਹੁੰਦਾ, ਠੀਕ ਹੈ ਜੀ। ਹੁਣ ਜੂੜੇ 'ਤੇ ਲਗਾਉਣ ਵਾਲੀ ਐਕਸੈਸਰੀ ਵਗੈਰਾ ਜਿਹੜੀਆਂ ਹੈਗੀਆਂ ਨੇ, ਹੁਣ ਦੇਖੋ ਆਰਟੀਫਿਸ਼ਲ ਆਹ ਹੇਅਰ ਐਕਸੈਸਰੀ ਜਿਹੜੀ ਹੈਗੀ ਆ ਨਾ, ਜੂੜੇ ਵਗੈਰਾ ਵਾਸਤੇ, ਉਹ ਤੁਸੀਂ ਇੱਥੋਂ ਲੈ ਸਕਦੇ ਹੋ, ਠੀਕ ਹੈ। ਹੁਣ ਦੇਖੋ ਵਾਲ ਜਿਹੜੇ ਹੈਗੇ ਨੇ ਉਹ ਬਿਲਕੁਲ ਓਰੀਜਨਲ ਹੀ ਲੱਗ ਰਹੇ ਨੇਗੇ ਅਤੇ ਬਹੁਤ ਹੀ ਜਿੱਦਾਂ ਪਾਰਲਰ ਵਗੈਰਾ 'ਤੇ ਆਪਾਂ ਜਾਂਦੇ ਹਾਂ, ਆਪਾਂ ਨੂੰ ਜਾਣ ਦੀ ਲੋੜ ਨਹੀਂ ਹੈਗੀ, ਆਪਾਂ ਘਰੇ ਹੀ ਜਿਹੜਾ ਹੇਅਰ ਸਟਾਈਲ ਹੈਗਾ ਉਹ ਕਰ ਸਕਦੇ ਹਾਂ, ਠੀਕ ਹੈ ਜੀ। ਅਤੇ ਆਪਾਂ ਸੋਚਿਆ ਆਂਟੀ ਸਾਡੇ ਨਾਲ ਸੀ, ਆਪਾਂ ਉਹਨਾਂ ਦੇ ਲਗਾ ਕੇ ਤੁਹਾਨੂੰ ਥੋੜ੍ਹਾ ਜਿਹਾ ਜਿਹੜਾ ਹੈਗਾ ਟਰਾਈ ਕਰਦੇ ਨਾ ਵੀ ਇਹਦੀ ਲੁੱਕ ਜਿਹੜੀ ਹੈਗੀ ਉਹ ਕਿਵੇਂ ਦੀ ਆਊਗੀ। ਹੁਣ ਤੁਸੀਂ ਇਹ ਮਾਰਕੀਟ ਦੇ ਵਿੱਚੋਂ ਜਿਵੇਂ ਹੁਣ ਵਿਆਹਾਂ ਸ਼ਾਦੀਆਂ ਹੁੰਦੀਆਂ ਨੇ, ਮੇਕਅਪ ਕਿੱਟ ਬਣਵਾਉਣੀ ਆ ਤਾਂ ਸਾਰੀ ਜਿਹੜੀ ਹੈਗੀ ਆ ਤੁਹਾਨੂੰ ਉਹ ਸਾਰੀ ਬਣਾ ਕੇ ਦੇ ਦੇਣਗੇ, ਠੀਕ ਹੈ ਜੀ। ਅਤੇ ਆਹ ਦੇਖੋ ਹੇਅਰ ਐਕਸੈਸਰੀ ਹੋਰ ਜਿਹੜੀ ਹੈਗੀ ਆ ਬਹੁਤ ਹੀ ਪਿਆਰੀ ਲੱਗੀ ਹੋਈ ਸੀ, ਸਟੋਨ ਵਾਲੀ ਹੈ ਨਾ, ਅਤੇ ਬੋ ਬਣੀ ਹੋਈ ਸੀਗੀ, ਜਿੱਦਾਂ ਹੇਅਰ ਆਪਾਂ ਖੁੱਲ੍ਹੇ ਛੱਡ ਲੈਂਦੇ ਹਾਂ ਉਹਦੇ ਉੱਪਰ ਲਗਾਉਣ ਨੂੰ ਬਹੁਤ ਹੀ ਪਿਆਰਾ ਪਿਆਰੀ ਜਿਹੜੀ ਹੈਗੀ ਇਹ ਐਕਸੈਸਰੀ ਸੀ। ਇਸ ਮਾਰਕੀਟ ਦੇ ਵਿੱਚੋਂ ਜਿਵੇਂ ਹੁਣ ਕਿਸੇ ਦੇ ਵਿਆਹ ਸ਼ਾਦੀ ਹੈਗੀ ਤਾਂ ਤੁਸੀਂ ਪੂਰੀ ਕਿੱਟ ਜਿਹੜੀ ਹੈਗੀ ਆ ਉਹ ਸਾਰੀ ਡਿਟੇਲ ਇਹ ਰੱਖਦੇ ਨੇ ਕਿ ਕਿੱਟ ਦੇ ਵਿੱਚ ਕੀ ਕੀ ਬਣਦਾ ਹੁੰਦਾ, ਤੁਹਾਨੂੰ ਆਪਣੇ ਹਿਸਾਬ ਨਾਲ ਜਿਹੜੀ ਹੈਗੀ ਆ ਉਹ ਸਾਰੀ ਕਿੱਟ ਜਿਹੜੀ ਹੈਗੀ ਆ ਉਹ ਬਣਾ ਕੇ ਦੇ ਦੇਣਗੇ, ਠੀਕ ਹੈ। ਸਾਰੀ ਜਿਹੜਾ ਹੈਗਾ ਇਹਨਾਂ ਕੋਲੇ ਬਣਿਆ ਹੁੰਦਾ ਚਾਰਟ ਇੱਕ, ਵੀ ਚਾਰਟ ਦੇ ਵਿੱਚ ਜੋ ਜੋ ਵੀ ਹੈਗਾ, ਜਿਵੇਂ ਹੁਣ ਆਪਾਂ ਨੂੰ ਕਈ ਨਹੀਂ ਸਮਾਨ ਯਾਦ ਰਹਿੰਦਾ ਤਾਂ ਸਾਰਾ ਚਾਰਟ ਇਹਨਾਂ ਕੋਲੇ ਬਣਿਆ ਹੁੰਦਾ, ਤੁਸੀਂ ਉਸ ਹਿਸਾਬ ਨਾਲ ਕਿੱਟ ਵਗੈਰਾ ਜਿਹੜੀ ਹੈਗੀ ਉਹ ਬਣਵਾ ਸਕਦੇ ਹੋ, ਠੀਕ ਹੈ। ਅਤੇ ਜਿਹੜੀ ਇਹ ਹੇਅਰ ਐਕਸੈਸਰੀ ਹੈਗੀ ਆ ਬਹੁਤ ਹੀ ਪਿਆਰੀ ਲੱਗੀ ਹੋਈ ਸੀ ਸਾਰੀ। ਅਤੇ ਮੈਂ ਤੁਹਾਨੂੰ ਸਾ ਅਤੇ ਆਹ ਦੇਖੋ ਤੁਸੀਂ ਜੂੜੇ ਵਾਲੀ ਇਹ ਜਿਹੜੀ ਐਕਸੈਸਰੀ ਸੀ ਸਾਰੀ ਬਹੁਤ ਹੀ ਪਿਆਰੀ ਸੀ। ਹੁਣ ਦੇਖੋ ਪਾਰਲਰ ਵਗੈਰਾ 'ਤੇ ਆਪਾਂ ਇੰਨਾ ਇੰਨਾ ਮਤਲਬ ਦਿੰਦੇ ਹਾਂ ਹੈ ਨਾ ਪੈਸਾ ਹੇਅਰ ਸਟਾਈਲ ਬਣਵਾਉਣ ਦਾ, ਅਤੇ ਇੱਥੋਂ ਤੁਸੀਂ ਐਕਸੈਸਰੀ ਜਿਹੜੀ ਹੈਗੀ ਆ ਲੈ ਕੇ ਜਾ ਸਕਦੇ ਹੋ। ਦੇਖੋ ਇਹ ਇਹਦੇ 'ਚ ਜ਼ਿਆਦਾ ਬੈਨੀਫਿਟ ਹੁੰਦਾ, ਇਹ ਕਾਫੀ ਵਾਰ ਯੂਜ਼ ਹੋ ਜਾਂਦੀ ਆ। ਜਦੋਂ ਕਿ ਆਪਾਂ ਪਾਰਲਰ ਵਗੈਰਾ 'ਤੇ ਜਾਂਦੇ ਹਾਂ ਤਾਂ ਹੇਅਰ ਸਟਾਈਲ ਦੇ ਹੀ ਆਪਾਂ ਤੋਂ ਉਹ ਚਾਰ ਸੌ ਪੰਜ ਸੌ ਪੰਜ ਸੌ ਰੁਪਏ ਜਿਹੜੇ ਹੈਗੇ ਨੇ ਉਹ ਚਾਰਜ ਕਰਦੇ ਹੁੰਦੇ ਨੇ। ਅਤੇ ਜਿਹੜੀ ਇਹ ਹੇਅਰ ਐਕਸੈਸਰੀ ਹੈਗੀ ਸੀ ਇਹ ਡੇਢ ਸੌ ਰੁਪਏ ਦੇ ਵਿੱਚ ਸੀਗੀ, ਠੀਕ ਹੈ ਜੀ। ਜਿੱਦਾਂ ਹੁਣ ਕੋਈ ਜ਼ਿਆਦਾ ਹੈਵੀ ਡਿਜ਼ਾਇਨ ਬਣਿਆ ਹੋਇਆ ਤਾਂ ਉਹ ਦੋ ਸੌ ਰੁਪਏ ਦੇ ਵਿੱਚ ਸੀਗੀ, ਠੀਕ ਹੈ। ਤੁਸੀਂ ਇੱਕ ਵਾਰੀ ਚੱਕਰ ਇੱਥੇ ਜਿਹੜਾ ਹੈਗਾ ਉਹ ਜ਼ਰੂਰ ਲਗਾਓ। ਇਹ ਹੈਗੀ ਹੈ ਲੁਧਿਆਣੇ ਦੀ ਗੁੜ ਮੰਡੀ ਦੇ ਵਿੱਚ ਪੈ ਜਾਂਦਾ, ਠੀਕ ਹੈ। ਜਿਹੜਾ ਆਪਾਂ ਮੇਕਅਪ ਦਾ ਸਮਾਨ ਦਿਖਾ ਰਹੇ ਹਾਂ ਅਤੇ ਜਿਹੜਾ ਆਪਾਂ ਪਿੱਛੇ ਦਿਖਾਇਆ ਸਮਾਨ ਸਾਰਾ ਉਹ ਪੈ ਜਾਂਦਾ ਜੀ Thakur Dwara ਦੇ ਵਿੱਚ, ਠੀਕ ਹੈ। ਇਹ ਬਿਲਕੁਲ ਨਾਲ ਨਾਲ ਹੀ ਨੇ ਇਹ ਮਾਰਕੀਟ। ਦੇਖੋ ਅਸੀਂ ਚੱਲ ਕੇ ਹੀ ਆਏ ਹਾਂ, ਕੋਈ ਸਾਨੂੰ ਰਿਕਸ਼ਾ ਵਗੈਰਾ ਨਹੀਂ ਕਰਨਾ ਪਿਆ ਹੈਗਾ। ਬਸ ਇੱਕ ਮੇਨ ਗੱਲ ਇਹ ਹੈਗੀ ਆ ਕਿ ਤੁਸੀਂ ਇੱਥੇ ਗੱਡੀ ਵਗੈਰਾ ਜਿਹੜੀ ਹੈਗੀ ਆ ਉਹ ਨਹੀਂ ਲੈ ਕੇ ਆ ਸਕਦੇ ਹੈਗੇ, ਸਿਰਫ ਸਕੂਟੀ ਵਗੈਰਾ ਜਿਹੜੀ ਹੈਗੀ ਆ ਉਹੀ ਲੈ ਕੇ ਆ ਸਕਦੇ ਹੋ। ਤੁਸੀਂ ਸਕੂਟੀ ਵਗੈਰਾ ਸਟੈਂਡ 'ਚ ਖੜ੍ਹਾ ਸਕਦੇ ਹੋ ਅਤੇ ਉਸ ਤੋਂ ਬਾਅਦ ਤੁਸੀਂ ਪੈਦਲ ਚੱਲ ਕੇ ਜਿਹੜਾ ਹੈਗਾ ਆ ਸਕਦੇ ਹੋ, ਠੀਕ ਹੈ ਜੀ। ਇਹ ਜਿਹੜੀਆਂ ਸਾਰੀਆਂ ਲਿਪਸਟਿਕ ਵਗੈਰਾ ਹੈਗੀਆਂ ਸੀ ਇਹ ਸਿਰਫ ਪੰਜਾਹ ਪੰਜਾਹ ਰੁਪਏ ਦੀਆਂ ਸੀਗੀਆਂ, ਠੀਕ ਹੈ। ਮੈਟ ਦੇ ਵਿੱਚ ਲਿਪਸਟਿਕ ਸੀਗੀਆਂ ਅਤੇ ਲਿਕੁਇਡ ਜੋ ਜੋ ਵੀ ਹੈਗੀਆਂ ਸਾਰੀਆਂ ਲਿਪਸਟਿਕ ਇੱਥੇ ਸਾਰੇ ਤਰ੍ਹਾਂ ਦੀਆਂ ਪਈਆਂ ਸੀ। ਕਲਰ ਜਿਹੜੇ ਹੈਗੇ ਨੇ ਉਹ ਤੁਹਾਨੂੰ ਸਾਰੇ ਅਵੇਲੇਬਲ ਮਿਲ ਜਾਣਗੇ। ਤੁਸੀਂ ਸਿੰਗਲ ਪੀਸ ਵੀ ਲੈ ਸਕਦੇ ਹੋ, ਆਪਣੀ ਸ਼ੋਪ ਲਈ ਜਿਹੜੇ ਹੈਗਾ ਉਹ ਵੀ ਲੈ ਸਕਦੇ ਹੋ। ਜੇ ਤੁਸੀਂ ਸ਼ੋਪ ਲਈ ਰੱਖਣਾ ਫਿਰ ਤਾਂ ਇਹ ਹੋਰ ਵੀ ਸਸਤੀਆਂ ਪੈਣਗੀਆਂ। ਦੇਖਿਓ ਇਹ ਜਿਹੜੇ ਕਲਰ ਸੀਗੇ ਇਹ ਬਹੁਤ ਹੀ ਪਿਆਰੇ ਸੀ, ਨਿਊਡ ਜਿਹੇ ਕਲਰ ਸੀਗੇ ਸਾਰੇ, ਠੀਕ ਹੈ ਜੀ। ਜਿਵੇਂ ਹੁਣ ਨਿਊਡ ਕਲਰ ਜਿਹੜੇ ਹੁੰਦੇ ਨੇ ਉਹ ਸ਼ੋਪ ਵਗੈਰਾ 'ਤੇ ਬਹੁਤ ਆਪਾਂ ਨੂੰ ਘੱਟ ਅਵੇਲੇਬਲ ਹੁੰਦੇ ਨੇਗੇ, ਅਤੇ ਇੱਥੇ ਆ ਕੇ ਤੁਸੀਂ ਜੋ ਵੀ ਨਿਊਡ ਕਲਰ ਲੈਣੇ ਨੇ, ਬਰਾਈਟ ਕਲਰ ਲੈਣੇ ਨੇ, ਸਾਰੇ ਤੁਹਾਨੂੰ ਮਿਲ ਜਾਣਗੇ, ਠੀਕ ਹੈ।
ਤੇ ਇਹ ਦੇਖੋ, ਇਹ ਸੀਗੇ ਨੇਲ ਐਕਸਟੈਂਸ਼ਨ, ਹਨਾ। ਜਿੱਦਾਂ ਆਪਾਂ ਨੇਲ ਐਕਸਟੈਂਸ਼ਨ ਕਰਾਉਣੇ ਆ ਤਾਂ ਬਹੁਤ ਹੀ ਮਹਿੰਗੀ ਪੈ ਜਾਂਦੀ ਹੈ ਸਾਨੂੰ, ਤੇ ਤੁਸੀਂ ਇਹ ਜਿਹੜਾ ਹੈਗਾ ਇਹ ਸਾਨੂੰ ਸੌ ਰੁਪਏ ਦੇ ਵਿੱਚ ਸਾਰੇ ਨੇਲ ਜਿਹੜੇ ਹੈਗੇ ਨੇ ਉਹ ਮਿਲ ਜਾਣਗੇ ਵਿਦ ਗਲੂ, ਹਨਾ। ਗਲੂ ਵੀ ਜਿਹੜੀ ਹੈਗੀ ਆ ਉਹ ਇਹਨਾਂ ਦੇ ਨਾਲ ਹੀ ਹੁੰਦੀ ਆ। ਬਹੁਤ ਹੀ ਜਿਹੜੇ ਸੋਹਣੇ ਡਿਜ਼ਾਈਨ ਸੀਗੇ ਉਹ ਇਹਨਾਂ ਕੋਲ ਪਏ ਸੀਗੇ, ਠੀਕ ਹੈ ਜੀ। ਅਸੀਂ ਵੀ ਥੋੜ੍ਹਾ ਬਹੁਤਾ ਸਮਾਨ ਜਿਹੜਾ ਹੈਗਾ ਉਹ ਇੱਥੋਂ ਲਿਆ, ਲਿਪਸਟਿਕ ਵਗੈਰਾ ਜਿਹੜੀਆਂ ਹੈਗੀਆਂ ਸੀ। ਤੇ ਦੇਖੋ, ਇੱਦਾਂ ਨਹੀਂ ਹੈਗਾ ਕਿ ਇਹ ਲਿਪਸਟਿਕ ਜਿਹੜੀਆਂ ਹੈਗੀਆਂ ਨੇ ਇਹ ਵਧੀਆ ਨਹੀਂ ਹੁੰਦੀਆਂ। ਜਦੋਂ ਇਹ ਦੁਕਾਨਾਂ 'ਤੇ ਜਾ ਕੇ ਪੈਕ ਹੋ ਜਾਂਦੀਆਂ ਨੇ ਨਾ, ਪੈਕਿੰਗ ਦੇ ਵਿੱਚ ਲੈ ਕੇ ਜਾਂਦੇ ਆ, ਉਹ ਬਹੁਤ ਸੋਹਣੇ ਤਰੀਕੇ ਨਾਲ ਉਹਨਾਂ ਨੂੰ ਸਜਾ ਦਿੰਦੇ ਆ, ਬਸ ਉਸੇ ਲਈ ਉਹ ਸਾਨੂੰ ਸੇਮ ਰੇਟ 'ਤੇ ਹੀ ਉਹ ਦਿੰਦੇ ਹੁੰਦੇ ਹੈਗੇ, ਪਰ ਇੱਥੇ ਤੁਹਾਨੂੰ ਬਹੁਤ ਹੀ ਘੱਟ ਰੇਟ 'ਤੇ ਇਹ ਪੈ ਜੂਗੀ। ਇਹ ਨਹੀਂ ਹੈਗਾ ਕਿ ਇਹਨਾਂ ਦੀ ਕੁਆਲਿਟੀ ਦੇ ਵਿੱਚ ਫਰਕ ਸੀਗਾ। ਦੇਖੋ, ਤੁਸੀਂ ਦੇਖ ਸਕਦੇ ਹੋ ਸਾਰੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਨੇ ਇਹ ਹੋਲਸੇਲ ਦੀਆਂ ਹੀ ਦੁਕਾਨਾਂ ਸੀਗੀਆਂ, ਤੇ ਤੁਸੀਂ ਉੱਦਾਂ ਸਿੰਗਲ ਪੀਸ ਵੀ ਇਹਨਾਂ ਕੋਲੋਂ ਲੈ ਸਕਦੇ ਹੋ ਹੈਗੇ, ਠੀਕ ਹੈ ਜੀ। ਤੇ ਸਾਰੀਆਂ ਦੁਕਾਨਾਂ ਜਿਹੜੀਆਂ ਵੀ ਹੈਗੀਆਂ ਨੇ ਇਹ ਮੇਕਅਪ ਦੀਆਂ ਹੀ ਦੁਕਾਨਾਂ ਸੀਗੀਆਂ। ਮੇਕਅਪ, ਹੇਅਰ ਐਕਸੈਸਰੀ, ਹਨਾ, ਜੋ ਵੀ ਤੁਸੀਂ ਇੱਥੋਂ ਲੈਣਾ ਉਹ ਸਾਰਾ ਕੁਝ ਤੁਹਾਨੂੰ ਮਿਲ ਜੂਗਾ, ਠੀਕ ਹੈ। ਛੋਟੀ ਤੋਂ ਛੋਟੀ ਚੀਜ਼ ਔਰ ਵੱਡੀ ਤੋਂ ਵੱਡੀ ਚੀਜ਼ ਜਿਹੜੀ ਹੈਗੀ ਇਹਨਾਂ ਕੋਲ ਹੈਗੀ ਸੀ। ਤੇ ਸਮਾਨ ਜਿਹੜਾ ਹੈਗਾ ਸਾਰਾ ਹੀ ਇਹਨਾਂ ਕੋਲ ਬ੍ਰਾਂਡਡ ਹੁੰਦਾ ਗਾ। ਤੇ ਐਡਰੈਸ ਦੇਖੋ ਮੈਂ ਕਾਫੀ ਵਾਰ ਵੀਡੀਓ ਦੇ ਵਿੱਚ ਮੈਂਸ਼ਨ ਕਰਤਾ, ਤੇ ਤੁਸੀਂ ਵੀ ਆਇਓ ਇੱਥੇ, ਠੀਕ ਹੈ। ਤੁਸੀਂ ਸਿੰਗਲ ਪੀਸ ਹੋਲਸੇਲ ਦੇ ਵਿੱਚ ਲੈਣਾ ਤਾਂ ਵੀ ਤੁਹਾਨੂੰ ਇੱਥੋਂ ਸਾਰਾ ਸਮਾਨ ਜਿਹੜਾ ਹੈਗਾ ਉਹ ਮਿਲ ਜੂਗਾ। ਤੇ ਘਰ ਆ ਕੇ ਮੈਂ ਤੁਹਾਨੂੰ ਇੱਕ ਇੱਕ ਚੀਜ਼ ਦਾ ਪ੍ਰਾਈਸ ਜਿਹੜਾ ਹੈਗਾ ਉਹ ਦਿਖਾ ਦੇਣੀ ਆ। ਦੇਖੋ, ਇਹ ਸੌ ਗ੍ਰਾਮ ਸੀਗਾ ਡੇਢ ਸੌ ਰੁਪਏ ਦਾ ਦਬਕਾ, ਠੀਕ ਹੈ ਜੀ। ਇਹ ਵੀ ਡੇਢ ਸੌ ਰੁਪਏ ਦਾ ਸੀਗਾ, ਕਲਰ ਅਲੱਗ ਸੀ ਬਸ। ਇਹ ਸਿੱਪੀ ਹੈਗੀ ਜਿਹੜੀ ਹੈਗੀ ਸੀ ਇਹ ਸੱਠ ਰੁਪਏ ਦੀ ਹੈ, ਸੱਠ ਲਿਖਿਆ ਹੋਇਆ, ਠੀਕ ਹੈ ਜੀ। ਇਹ ਸੱਤਰ ਰੁਪਏ ਦੀ ਸੀ, ਥੋੜ੍ਹਾ ਜਿਹਾ ਸਾਈਜ਼ ਦਾ ਫਰਕ ਸੀਗਾ ਫਿਰ, ਠੀਕ ਹੈ। ਤੇ ਇਹ ਜਿਹੜੇ ਹੈਗੇ ਸੀ ਮੋਤੀ ਸਟੋਨ, ਇਹ ਡੇਢ ਸੌ ਰੁਪਏ ਦੇ ਸੀ, ਜਦੋਂ ਕਿ ਇਹ ਬਹੁਤ ਹੀ ਮਹਿੰਗੇ ਪੈਂਦੇ ਹੈਗੇ। ਇਹ ਅੱਧਾ ਕਿਲੋ ਦਾ ਪੈਕਟ ਸੀਗਾ ਪੰਜ ਸੌ ਗ੍ਰਾਮ ਦਾ, ਅੱਸੀ ਰੁਪਏ ਦਾ ਪਾਈਪ ਦਾ, ਠੀਕ ਹੈ। ਇਹ ਆਪਣੇ ਸ਼ਹਿਰ ਦੇ ਵਿੱਚ ਤੁਸੀਂ ਪੁੱਛ ਲਿਓ, ਬਹੁਤ ਹੀ ਮਹਿੰਗਾ ਪੈਂਦਾ ਸਾਰਾ ਸਮਾਨ, ਠੀਕ ਹੈ। ਤੇ ਇਹ ਜਿਹੜੇ ਮੋਤੀ ਹੈਗੇ ਨੇ ਸਾਈਜ਼ ਵਾਈਜ਼ ਫਰਕ ਸੀਗਾ। ਇੱਕ ਹੋਰ ਸੀਗੇ, ਇਹ ਦੋ ਸੌ ਅੱਸੀ ਰੁਪਏ ਦਾ ਪੈਕਟ ਹੈ ਜੀ। ਦੇਖੋ, ਇਹ ਲੜੀਆਂ ਦੇ ਹਿਸਾਬ ਨਾਲ ਮਿਲਦਾ ਹੁੰਦਾ ਦੁਕਾਨਾਂ 'ਤੇ, ਤੁਸੀਂ ਪਤਾ ਕਰ ਲਿਓ, ਦਸ ਰੁਪਏ ਦੀ ਲੜੀ ਮਿਲਦੀ ਹੁੰਦੀ ਹੈ, ਜਦੋਂ ਕਿ ਇਹਦੇ ਵਿੱਚ ਤਾਂ ਪਤਾ ਨਹੀਂ ਕਿੰਨੀਆਂ ਕੁ ਲੜੀਆਂ ਨੇ, ਤੁਸੀਂ ਦੇਖ ਸਕਦੇ ਹੋ। ਦਸ ਰੁਪਏ ਦੇ ਹਿਸਾਬ ਨਾਲ ਤਾਂ ਵੇਚਦੇ ਆ ਦੁਕਾਨਾਂ ਵਾਲੇ, ਇਹ ਵੀ ਲੜੀ ਦਸ ਰੁਪਏ ਦੇ ਹਿਸਾਬ ਨਾਲ ਵੇਚ ਵੇਚਦੇ ਆ। ਤੇ ਇਹ ਦੇਖੋ ਸਾਰਾ ਨੱਬੇ ਰੁਪਏ ਦਾ ਪੈਕਟ ਸੀਗਾ, ਲੜੀਆਂ ਇਹਦੇ ਵਿੱਚ ਦੋ ਸੌ ਢਾਈ ਸੌ ਲਗਭਗ ਹੋਣਗੀਆਂ, ਹਨਾ। ਦੂਸਰੇ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਸੀਗੀਆਂ, ਵੱਡੇ ਵਾਲੇ ਦੇ ਵਿੱਚ ਤਾਂ ਉਹ ਦੋ ਸੌ ਸੱਤਰ ਦੋ ਸੌ ਅੱਸੀ ਦਾ ਆਪਾਂ ਨੂੰ ਪੈਕਟ ਪਿਆ। ਤੇ ਇਹ ਜਿਹੜਾ ਕੱਟ ਦਾਣਾ ਹੈਗਾ ਇਹ ਆਪਾਂ ਨੂੰ ਪਿਆ ਇੱਕ ਸੌ ਚਾਲੀ ਰੁਪਏ ਦਾ ਅੱਧਾ ਕਿਲੋ ਦਾ, ਠੀਕ ਹੈ ਜੀ। ਇਹ ਆਪਣਾ ਪੰਜ ਸੌ ਗ੍ਰਾਮ ਦਾ ਸੀਗਾ। ਦੇਖੋ, ਇਹਦਾ weight ਥੋੜ੍ਹਾ ਜਿਹਾ ਹੁੰਦਾ ਹੈਗਾ ਕੱਚ ਕਰਕੇ। ਤੇ ਇਹ ਆਪਣੇ ਨੂੰ ਟਿਊਬ ਪਈ ਹੈ ਜਾਂ ਜਿਹੜੀ ਇਹ ਸੌ ਰੁਪਏ ਦੀ ਪਈ ਹੈ, ਠੀਕ ਹੈ ਜੀ। ਇਹ ਜੋੜਨ ਵਾਲੀ ਹੁੰਦੀ ਹੈ ਸਟੋਨਾਂ ਨੂੰ। ਤੇ ਇਹ ਜਿਹੜੇ ਹੈਗੇ ਨੇ ਆਪਾਂ ਨੂੰ ਸ਼ੀਸ਼ੇ ਪਏ ਆ ਸਿਰਫ ਪੰਜਾਹ ਰੁਪਏ ਦੇ, ਠੀਕ ਹੈ। ਤੇ ਇਹ ਪੈਂਤੀ ਰੁਪਏ ਦਾ ਪੈਕਟ ਆ। ਦੇਖੋ, ਇਹਦੇ ਵਿੱਚ ਵੀ ਕਿੰਨੀਆਂ ਲੜੀਆਂ ਨੇ, ਜਦੋਂ ਕਿ ਇਹ ਦਸ ਰੁਪਏ ਦੀ ਲੜੀ ਦੇ ਹਿਸਾਬ ਨਾਲ ਵਿਕਦੀ ਹੁੰਦੀ ਹੈ, ਜਦੋਂ ਕਿ ਪੈਂਤੀ ਰੁਪਏ ਦੇ ਵਿੱਚ ਤਾਂ ਕਿੰਨੀਆਂ ਲੜੀਆਂ ਆ ਗਈਆਂ। ਤੇ ਇਹ ਸਟੋਨ ਨੇ ਇੱਕ ਸੌ ਤੀਹ ਰੁਪਏ ਦੇ ਪਏ, ਕਿਉਂਕਿ ਇਹ ਸਟੋਨ ਵਗੈਰਾ ਜਿਹੜੇ ਹੁੰਦੇ ਨੇ ਮਹਿੰਗੇ ਹੁੰਦੇ ਨੇ, ਹਨਾ, ਥੋੜ੍ਹੇ ਜਿਹੇ, ਤੇ ਪਰ ਆਪਾਂ ਨੂੰ ਉੱਥੇ ਇੱਕ ਸੌ ਤੀਹ ਰੁਪਏ ਦੇ ਹੀ ਪਏ। ਤੁਸੀਂ ਆਪਣੇ ਸ਼ਹਿਰ ਦੇ ਵਿੱਚ ਪਤਾ ਕਰ ਲਿਓ। ਤੇ ਬੰਬੇ ਡਾਈਨਿੰਗ ਦੀ ਹੈਗੀ ਸੀ ਆਪਣੇ ਕੋਲ ਬੁਕਰਮ, ਇਹ ਆਪਾਂ ਨੂੰ ਪਈ ਇੱਕ ਸੌ ਚਾਲੀ ਰੁਪਏ ਦਾ ਪੰਜਾਹ ਮੀਟਰ ਦਾ ਰੋਲ, ਜਦੋਂ ਕਿ ਮੈਂ ਇਹ ਪਤਾ ਕੀਤਾ ਉੱਦਾਂ ਢਾਈ ਸੌ ਰੁਪਏ ਦਾ ਰੋਲ ਹੁੰਦਾ। ਤੁਸੀਂ ਆਪਣੀ ਸ਼ੋਪ 'ਤੇ ਨੇੜੇ ਤੇੜੇ ਪਤਾ ਕਰ ਲਿਓ। ਤੇ ਇਹ ਜਿਹੜਾ ਇੰਟਰਲੋਕ ਵਾਲਾ ਧਾਗਾ ਇਹ ਆਪਾਂ ਨੂੰ ਪੰਜਾਹ ਰੁਪਏ ਦਾ ਪਿਆ, ਠੀਕ ਆ ਜੀ। ਇਹ ਮੈਂ ਪਤਾ ਕਰਵਾਇਆ ਸੀ, ਅੱਸੀ ਰੁਪਏ ਦਾ ਹੁੰਦਾ ਉੱਦਾਂ, ਹੈ ਨਾ, ਕਿਉਂਕਿ ਦੇਖੋ ਮੈਂ ਕਈ ਵਾਰੀ ਛੋਟਾ ਵੱਡਾ ਲੈ ਆਉਂਦੀ ਹੁੰਦੀ ਹਾਂ, ਪਰ ਮੈਂ ਇਹ ਸੇਮ ਸਾਈਜ਼ ਦਾ ਅੱਸੀ ਰੁਪਏ ਦਾ ਲੈ ਕੇ ਆਈ ਹਾਂ, ਲੈ ਕੇ ਆਉਂਦੀ ਹੁੰਦੀ ਹਾਂ, ਪਰ ਇੱਥੇ ਆਪਾਂ ਨੂੰ ਪੰਜਾਹ ਦਾ ਪਿਆ, ਠੀਕ ਹੈ ਜੀ।